ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭੁੱਲਰ ਡੇਅਰੀ ਫਾਰਮ ਤੇ ਆਏ ਆ ਪਿੰਡ ਸੁਰਸਿੰਘ, ਵੀਰ ਸੰਦੀਪ ਸਿੰਘ ਉਹਨਾਂ ਦੇ ਘਰ। ਸੋ ਸਾਰੇ ਆਪਣੇ ਸੱਜਣ ਵੀਰ ਜਾਣਦੇ ਆ, ਠੀਕ ਆ ਜੀ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਵਾ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਠੀਕ ਆ ਜੀ, ਤੇ ਧੜਾ ਧੜ ਮਾਲ ਆਈ ਜਾਂਦਾ ਜਾਈ ਜਾਂਦਾ। ਭਿੱਖੀਵਿੰਡ ਤੋਂ ਤਕਰੀਬਨ 8-7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹਰੀਕਾ ਪੱਤਨ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰੂਗਾ ਆਪਣਾ, ਹਰੀਕਾ ਪੱਤਨ ਤੋਂ ਜਦੋਂ ਆਪਾਂ ਬਿਲਕੁਲ ਭਿੱਖੀਵਿੰਡ ਖਾਲੜਾ ਰੋਡ ਆਉਣੇ ਆ ਤਾਂ ਸਿਰਫ ਤੁਹਾਨੂੰ ਕੋਈ 35-38 ਕਿਲੋਮੀਟਰ ਦੀ ਦੂਰੀ ਤੈਅ ਕਰਨੀ ਪੈਣੀ ਆ। ਭੁੱਲਰ ਡੇਅਰੀ ਫਾਰਮ ਪਿੰਡ ਸੁਰਸਿੰਘ ਤੁਸੀਂ ਪਹੁੰਚ ਜਾਓਗੇ। ਝਬਾਲ ਵੀ ਇੱਥੋਂ ਕੋਈ 10 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ 21 ਨਵੰਬਰ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ 11 ਕੁ ਵਜੇ ਦਾ ਟਾਈਮ ਆ। ਮਾਲ ਅੱਜ ਤੁਹਾਨੂੰ ਸਾਰਾ ਆਪਾਂ ਨੀਲੀ ਰਾਵੀ ਦਾ ਦਿਖਾ ਦੇਣਾ। ਇੱਕੋ ਇੱਕ ਮੱਝ ਕ੍ਰਾਸ ਬਰੀਡ ਦੇ ਵਿੱਚ ਆ। ਤਿੰਨ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਨੀਲੀ ਰਾਵੀ ਦੇ ਵਿੱਚ ਆ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ ਤਿਆਰੀ ਵਾਲੀ ਆ ਤੇ ਇੱਕ ਮੱਝ ਜਿਹੜੀ ਕ੍ਰਾਸ ਆ ਉਹ ਵੀ ਸੂਈ ਸਵਾਈ ਆ। ਇੱਕ ਵੈੜ ਗੱਭਣ ਦਿਖਾਵਾਂਗੇ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ, ਭਰਾ ਜੀ?
ਬੜੇ ਵਧੀਆ ਭਾਜੀ, ਕਾਇਮ ਸਿਹਤ?
ਬੜੀ ਕਿਰਪਾ ਗੁਰੂ ਰਾਮਦਾਸ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਸੰਦੀਪ ਵੀਰੇ, ਉਦੋਂ ਵੀ ਆਪਾਂ ਘੱਟੋ ਘੱਟ 4 ਨਗ ਦਿਖਾਏ ਸੀ ਭਰਾਵਾਂ ਨੂੰ, ਮਾਲ ਵੇਖ ਕੇ 6 ਨਗ ਸੀ, 5 ਸੀ ਹਨਾ।
ਹਾਂਜੀ ਪਾਏ ਸੰਧੂ ਸਾਹਿਬ, ਹਾਂਜੀ ਹਾਂਜੀ। ਛੀਏ ਦੇ ਛੀਏ ਵੇਗੇ, ਉਧਰ ਹੀ ਵੇਗੇ ਸੰਧੂ ਸਾਹਿਬ, ਕਿਉਂਕਿ ਆਪਾਂ ਕੰਮ ਜ਼ਿਆਦਾਤਰ ਹੁਣ ਕਰਨ ਦੇ ਨੀਲੀ ਰਾਵੀ ਤੇ ਤੇ ਬੂਰੀ ਤੇ ਬਰੀਡ ਤੇ।
ਚਲੋ ਨਾ ਠੀਕ ਆ, ਹਾਂ
ਤੇ ਦੂਜੀ ਗੱਲ ਰਹੀ ਵੀ ਕੋਈ ਗਾਵਾਂ ਅੱਜ ਸਵੇਰੇ ਸਗੋਂ ਆਪਣੇ ਕੋਲ ਤਿੰਨ ਚਾਰ ਹੈਗੀਆਂ ਸੀ, ਗਾਈਆਂ ਵੀ ਸਵੇਰੇ ਵੇਗੀਆਂ।
ਹਾਂਜੀ ਠੀਕ ਆ ਜੀ।
ਤੇ ਚਲੋ ਕੱਲ ਦਾ ਤੁਹਾਨੂੰ ਯਾਦ ਕਰਦੇ, ਤੁਹਾਡਾ ਹੀ ਕੋਈ ਅੱਗਾ ਪਿੱਛਾ ਹੋ ਗਿਆ, ਉਹਦਾ ਕਰਕੇ ਆਪਣੇ ਤੋਂ ਮਿਲਿਆ ਨਹੀਂ ਗਿਆ।
ਜ਼ਿਆਦਾਤਰ ਮੇਰੇ ਅੱਗਾ ਪਿੱਛੇ ਹੁੰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਚਲੋ
ਚਲੋ ਸਾਡਾ ਗਿੱਲੋ ਕਿਤੇ ਹੋ ਗਿਆ ਹੋਊਗਾ,
ਨਹੀਂ ਨਹੀਂ, ਤੁਸੀਂ ਪੂਰੇ ਟਾਈਮ ਦੇ ਪਾਬੰਦ ਜੇ।
ਭਰਾ ਜੇ ਤੁਸੀਂ।
ਮੈਨੂੰ ਲੱਗਦਾ ਵੀ ਟਾਈਮ ਆਪਾਂ ਉਸ ਹਿਸਾਬ ਨਾਲ ਕੀਤੀ ਹੁੰਦੀ ਸੈਟਿੰਗ ਉਸ ਹਿਸਾਬ ਨਾਲ ਪਹਿਲਾਂ ਚਲੋ 2-3 ਘੰਟੇ ਮਾਲ ਰੈਡੀ ਹੁੰਦਾ ਤੇ ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ, ਰੈਡੀ ਕਰ ਛੱਡਦੇ ਹਾਂ ਸੰਧੂ ਸਾਹਿਬ। ਹੁਣ ਵੀ ਤੁਸੀਂ ਆਖਿਆ 10 ਵਜੇ, ਚਲੋ 12 ਵੱਜ ਕੇ ਘੰਟਾ ਕੁ ਖੰਡ ਲੱਗ ਹੀ ਜਾਂਦਾ ਇੱਧਰ ਉੱਧਰ ਕਰਦੇ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਸੰਦੀਪ, ਪਸ਼ੂ ਵੈਸੇ ਸਾਰੇ ਅੱਜ ਸੂਏ ਸਵਾਏ, ਦੋ ਗੱਭਣ ਤਿੰਨ ਸੂਏ ਆ ਨਾ।
ਤਿੰਨ ਸੂਏ ਆ, ਦੋ ਗੱਭਣੇ ਸੰਧੂ ਸਾਹਿਬ, ਇੱਕ ਵਹਿੜ ਆ ਗੱਭਣ ਬਹੁਤ ਜ਼ਿਆਦਾ ਚੰਗੀ, ਇੱਕ ਨੀਲੀ ਰਾਵੀ ਦੀ ਝੋਟੀ ਆ ਬਹੁਤ ਜ਼ਿਆਦਾ ਚੰਗੀ ਗੱਭਣ।
ਠੀਕ ਆ ਜੀ, ਠੀਕ ਆ ਵੀਰੇ।
ਇਹ ਝੋਟੀ ਸੂਈ ਜੇ ਸੰਧੂ ਸਾਹਿਬ, ਦੂਜਾ ਸੂਆ ਸੂਈ ਜੇ,
ਲਓ ਬੂਰੀ, ਬੂਰੀ ਮੈਂ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ।
ਬੂਰੀ ਨੀਲੀ ਜੇ ਸੰਧੂ ਸਾਹਿਬ।
ਬੂਰੀ ਤੇ ਨੀਲੀ,
ਵੇਖੋ ਦੋਵਾਂ ਅੱਖਾਂ 'ਚ ਜਵਾਬ ਪੂਰਾ,
ਆਹ ਦੇਖੋ ਜੀ, ਠੀਕ ਆ, ਅੱਖਾਂ ਬਿਲਕੁਲ ਜਵਾਬ ਦੇ ਵਿੱਚ ਨੇ, ਪੈਰ ਅਗਲੇ ਪਿਛਲੇ ਬਿਲਕੁਲ ਜਵਾਬ, ਨਿਸ਼ਾਨੀਆਂ ਤੁਸੀਂ ਸਾਰੇ ਵੇਖ ਲਓ ਤੇ ਬਿਲਕੁਲ ਇੱਧਰ ਸਾਰ ਤੇ ਵੀ ਨਿਸ਼ਾਨੀ ਆ।
ਛਾਰ ਤੇ ਇਨਸਾਨੀ ਹੈਗੀ ਸੰਧੂ ਸਾਹਿਬ, ਆ ਵੇਖ ਲਓ, ਚੈੱਕ ਕਰ ਸਕਦੇ, ਇਹ ਨਹੀਂ ਵੀ ਗੱਲ
ਸੋ ਲੇਵੇ ਦੀ ਕੁਆਲਿਟੀ ਚੈੱਕ ਕਰਾ ਦਿਆ ਜੇ ਇੱਕ ਵਾਰੀ ਪੂਰੀ ਤਸੱਲੀ ਨਾਲ। ਅੱਗੋਂ ਸਟਾਰਟਿੰਗ ਤੇ ਬੈਕ ਸਾਈਡ ਕਰਮ ਵਾਲੀ ਸਾਰ ਦੇ ਨਾਲ ਲੇਵਾ ਬਣਾਈ ਫਿਰਦੀ, ਬਹੁਤ ਖੂਬਸੂਰਤ ਢਾਂਚਾ, ਫੁੱਲ ਵਜਨ ਦੋੜਾ।
ਬਹੁਤ ਜ਼ਿਆਦਾ ਲੇਵਾ ਚੰਗਾ ਸੰਧੂ ਸਾਹਿਬ ਕੇ, ਚਵਾਈ ਚੁਈ ਬਾਹਲੀ ਜ਼ਿਆਦਾ ਚੰਗੀ ਹੈ ਝੋਟੀ ਦੀ।
ਸੰਦੀਪ, ਸੂਆ ਕਿੰਨਵਾਂ ਵੀਰੇ?
ਤੇ ਸੰਧੂ ਸਾਹਿਬ ਉਸ ਤਰ੍ਹਾਂ ਦੂਜਾ ਸੂਆ ਸੂਈ ਯਾਰ ਕੀ ਝੋਟੀ ਥੋੜੀ ਪਾ ਕੇ ਲੱਗੀ, ਪਹਿਲੇ ਸੂਏ ਦਾ ਰਿਕਾਰਡ ਰਿਹਾ ਝੋਟੀ ਦਾ 11-12 ਕਿਲੋ ਦਾ।
ਅੱਛਾ ਜੀ, ਆ ਠੀਕ ਆ ਜੀ,
ਤੇ ਅਜੇ ਸੰਧੂ ਸਾਹਿਬ ਚਲੋ ਦੁੱਧ ਤੇ ਜਿਹੜੇ ਬੰਦਿਆਂ ਤੋਂ ਲਈ ਉਹਨਾਂ ਕੋਲ ਤੂੜੀ ਤਾਂ ਤੇ ਇਹ ਝੋਟੀ ਵੱਜੀ।
ਠੀਕ ਆ।
ਅਜੇ ਇਸ ਟਾਈਮ ਦੁੱਧ ਜਿਹੜਾ ਪੱਕਾ ਦੁੱਧ ਚਵਾਵਾਂ ਹੋਊਗਾ 10 ਤੋਂ 11 ਲੀਟਰ ਹੋਊਗਾ।
10 11
10-11 ਤੇ ਚੱਲਣ ਦੀ ਦੁੱਧ 14 ਕਿਲੋ ਕਰ ਜੂਗੀ ਝੋਟੀ, ਜ਼ਿਆਦਾ ਨਹੀਂ ਮੈਂ ਦਾ।
ਆ ਨੀਲੀ ਦਾ ਕੱਟਾ ਆ ਗਿਆ ਮਗਰ।
ਨੀਲੀ ਦਾ ਕੱਟਾ ਬੜੀ ਦਲੀਲ ਨਾਲ ਉਹਨਾਂ ਪਾ ਲਿਆ ਸੀ, ਕੋਈ ਸਿੰਗ ਨਹੀਂ ਨਿਕਲੇ, ਕੋਈ ਨਹੀਂ, 12 ਕੁ ਦਿਨਾਂ ਦਾ ਸੂਆ ਹੈਗਾ ਜੀ।
ਲਓ ਜੀ, ਨੀਲੀ ਦਾ ਕੱਟਾ ਚੈੱਕ ਕਰਾ ਦਿੰਨੇ ਆ, ਬਿੱਲੀ ਮਨਕਣੀ। ਹਾਂ ਲਓ ਜੀ, ਕੱਟਾ ਬਹੁਤ ਅਸਲੇ ਦਾ ਮਗਰ, ਬਿੱਲੀ ਮਨਕਣੀ ਅੱਖ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਵਕਤ 10 11 ਲੀਟਰ ਇਹ ਤਾਂ ਥੱਲੇ ਹਾਜ਼ਰ ਦੁੱਧ।
ਹਾਜ਼ਰ ਹੈ ਸੰਧੂ ਸਾਹਿਬ, ਤਿਲਾਂ ਵਾਲੀ ਬੂਰੀ ਜੇ ਬੂਰੀ,
ਇੱਥੋਂ ਜਸ਼ਨ ਪੁੱਤ ਆ ਬੈਕ ਸਾਈਡ ਤੋਂ ਵਿਖਾ ਦੇ ਲੇਵੇ ਦੀ ਬਣਤਰ, ਪੱਧਰੀ ਪੁੱਤਰੀ ਬਹੁਤ ਆ, ਬੈਕ ਸਾਈਡ ਤੋਂ ਦਿਖਾ ਦਈਏ ਆ, ਚੈੱਕ ਕਰਾ ਦਿਓ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਤਿਲਾਂ ਵਾਲੀ ਬੂਰੀ ਫਿਰ।
ਸੋ ਦੁੱਧ ਮੇਰਾ ਭਰਾ ਕੋਈ ਚੰਗਾ ਲੈ ਸਕਦਾ, ਜਿਹੋ ਜੀ ਸੇਵਾ ਕਰ ਲਾਂਗੇ ਆਪਾਂ।
ਚੰਗੀ ਸਾਂਭੂਗਾ ਸੰਧੂ, ਮੈਂ ਸੰਧੂ ਸਾਹਿਬ ਮੈਂ ਆਣਾ ਵੀ 14 ਕਿਲੋ ਦੁੱਧ ਝੋਟੀ ਨਾਪੂਗੀ।
ਬਾਕੀ ਚਵਾਈ ਵੀਰੇ ਹੈ ਵਧੀਆ।
ਬਹੁਤੀ ਜ਼ਿਆਦਾ ਚੰਗੀ ਪੋਲੀ ਚਵਾਈ, ਰੂ ਰੂ ਵਰਗੀ ਉਂਗਲ ਜਿਹੜੀ ਮੋਟੀ ਧਾਰ।
ਠੀਕ ਆ, ਖੋਲੋ ਇੱਕ ਵਾਰੀ ਤੋਰ ਕੇ ਦਿਖਾ ਦਈਏ।
ਚਵਾਈ ਆਪਾਂ ਸੰਧੂ ਸਾਹਿਬ ਵੀਡੀਓ ਦੇ ਵਿੱਚ ਵੀ ਕਰਾ ਕੇ ਵਿਖਾਵਾਂਗੇ।
ਲਓ ਵੀ ਬੂਰੀ ਨੀਲੀ ਦੇ ਨਾਲ ਦੀ ਨਾਲ ਤਿਲਾਂ ਵਾਲੀ।
ਹਾਂਜੀ,
ਬਾਕੀ ਤੁਸੀਂ ਵੇਖ ਸਕਦੇ ਜੇ ਇਹ ਕੁਆਲਿਟੀ ਦੇ ਵਿੱਚ ਆ, ਪੂਰਾ ਹੀ ਵਜਨ ਲੋਡ ਤੇ ਸਿੰਘ ਛੋਟਾ, ਸਿੰਘ ਕਰਮ ਵਾਲੀ ਨੂੰ ਲੱਗਾ ਬਿਲਕੁਲ ਨਿੱਕਾ ਗੋਲ ਸਿੰਘ ਆ, ਠੀਕ ਆ ਜੀ।
ਨਿੱਕੀ ਸਿੰਗੀ ਲੱਗੀ।
ਤੇ ਪੂਰਾ ਢਾਂਚਾ ਚੈੱਕ ਕਰਾਉਣੇ ਆ। ਜਿੱਥੋਂ ਤੱਕ ਦੋਸਤੋ ਆਪਾਂ ਦੇਖ ਰਹੇ ਆ ਮੌਕੇ ਤੇ ਖੜ ਕੇ, ਕੋਈ ਵੀ ਨੱਕੇ ਦਾ ਕੋਈ ਸਾਈਡ ਦਾ ਨਹੀਂ ਰੌਲਾ ਹੋਊਗਾ ਇਹਦੇ ਵਿੱਚ। ਇੱਕ ਸਾਰ ਪੱਧਰੀ ਤੇ ਲੇਵੇ ਤੇ ਡੱਬ ਨਿਸ਼ਾਨ ਜਿਹੜਾ ਤੁਹਾਨੂੰ ਇੱਕ ਦੋ ਪਾਸੇ ਜਿਹੜਾ ਦਿਖਾਈ ਦਊਗਾ।
ਸੰਧੂ ਸਾਹਿਬ ਸੁਥਰਾ ਹੀ ਮਾਲ ਆਪਾਂ ਲੈਣਾ, ਇੱਕੋ ਗੱਲ ਕਰਦੇ ਆ, ਲੈਣਾ ਵੀ 2 ਰੁਪਈਆ ਮਹਿੰਗਾ, ਆਪਾਂ ਇਹ ਵੀਡੀਓ ਚਾਹਨੇ ਤੇ ਵੇਚਣਾ ਵੀ 2 ਰੁਪਈਆ ਮਹਿੰਗਾ, ਆਪਾਂ ਲੈਣਾ ਸਾਫ ਸੁਥਰਾ ਮਾਲ
ਹਾਂ ਬਿਲਕੁਲ ਜੀ, ਵੀ ਅੱਗੇ ਵੀ ਗਾਂਹ ਕਿਸੇ ਦੇ ਪੇੜ ਪੱਲੇ ਪਵੇ ਕੁਛ ਜਾ ਕੇ।
ਪਵੇ ਕੁਛ। ਜਿਹਨੂੰ ਅਗਲਾ ਕੋਈ 1.25 ਲੱਖ ਰੁਪਈਆ ਲਾਉਂਦਾ ਉਹਦੇ ਵੀ ਪੇੜ ਪੱਲੇ ਪੈਣਾ ਚਾਹੀਦਾ ਕੋਈ ਨਾ ਕੁਛ।
ਸਹੀ ਆ, ਸਹੀ ਆ, ਸਹੀ ਆ।
ਬਾਕੀ ਝੋਟੀ ਵੇਖੋ ਬਹੁਤ ਜ਼ਿਆਦਾ ਅਸਲੇ ਵਾਲੀ ਆ,
ਲਓ ਜੀ ਫੇਸ ਕੁਆਲਿਟੀ ਚੈੱਕ ਕਰੋ, ਬੂਰੀ ਆ ਗਈ ਆ, ਠੀਕ ਆ ਜੀ, ਤਿਲਾਂ ਵਾਲੀ ਤੇ ਨਾਲ ਦੇ ਨਾਲ ਨੀਲੀ ਰਾਵੀ।
ਨੀਲੀ ਰਾਵੀ ਆ ਗਈ ਹੈ।
ਤੇ ਤੁਹਾਡੇ ਸਾਹਮਣੇ ਕੁਆਲਿਟੀ ਵੈਰਾਈਟੀ ਆ ਤੇ ਚਵਾਵਾ ਪਸਮਾ ਵੀ ਕਰਮ ਵਾਲੀ ਨੂੰ ਬਹੁਤਾ ਚੰਗਾ ਲੱਗਾ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ, ਕੋਈ ਭੂਰ ਨਹੀਂ ਛਿੱਟਾ ਨਹੀਂ ਸੰਧੂ ਸਾਹਿਬ।
ਆਹ ਦੇਖੋ ਜੀ ਥਣ।
ਜੇ ਕੋਈ ਲਾਮਾ ਹੋਵੇ ਮੈਨੂੰ ਨਾ ਅਗਲਾ ਦਵੇ, ਤੁਹਾਨੂੰ ਦਵੇ।
ਠੀਕ ਹੈ ਭਰਾ।
ਹਾਂਜੀ, ਤੁਹਾਨੂੰ ਅੱਗੇ ਪਤਾ ਆਪਾਂ ਜਿਹੜੀ ਗੱਲ ਕਰਦੇ ਹਾਂ 2 ਰੁਪਈਆ ਮਹਿੰਗਾ ਲਈਦਾ, ਮਹਿੰਗਾ ਹੀ ਵੇਚੀ ਜਾ।
ਲਓ ਜੀ ਮਾਲ ਸੁਥਰਾ ਹੀ ਆਉਂਦਾ। ਪਹਿਲਾਂ ਵੀ ਚਲੋ ਕਿਸੇ ਆਪਣੇ ਸੱਜਣ ਵੀਰ ਨੇ ਫਰਿਆਦ ਨਹੀਂ ਕੀਤੀ ਵੀ ਕੋਈ ਚੀਜ਼ ਮਾੜੀ ਨਿਕਲੀ ਆ, ਕਿਉਂਕਿ ਨਰਕ ਪਰਖ ਅੱਗੋਂ ਪਹਿਲਾਂ ਆਪ ਕਰਕੇ ਲੈ ਕੇ ਆਉਣੀ, ਬਾਅਦ ਵਿੱਚ ਤੁਹਾਡੇ ਤੱਕ ਚੀਜ਼ ਜਾਣੀ ਆ। ਆ ਪੂਰਾ ਵਿਖਾ ਦਿਓ ਇੱਕ ਵਾਰੀ ਵਜਨ ਲੋਡ, ਬਿਲਕੁਲ ਬਰੀਕ ਪਤਲਾ ਪਿੰਡਾ ਤੇ ਥਲਕ ਥਲਕ ਕਰਦੀ ਆ ਕਰਮਾਂ ਵਾਲੀ ਲੇਵੇ ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੁਚੱਜੀ ਆ। ਸੋ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਜਿਹੜੇ ਮੇਰੇ ਭਰਾ ਕੋਈ ਨੀਲੀ ਰਾਵੀ ਦੇ ਵਿੱਚ ਜਾਂ ਨੀਲੀ ਅੰਗ ਪੱਖ ਦੇ ਵਿੱਚ ਬੂਰੀ ਦਾ ਸ਼ੌਂਕ ਰੱਖਦੇ ਆ ਤੇ ਜ਼ਰੂਰ ਤੁਸੀਂ।
ਸਾਰੀਆਂ ਝੋਟੀਆਂ ਸੰਧੂ ਸਾਹਿਬ ਨੀਲੀ ਰਾਵੀ ਦੀਆਂ ਅੱਜ ਆਪਣੇ ਕੋਲ ਇੱਕੋ ਹੀ ਆ ਕ੍ਰਾਸ ਬਰੀਡ।
ਹਾਂ ਜੀ, ਹਾਂ ਜੀ, ਹਾਂ ਜੀ, ਆਹ ਲਓ ਜੀ ਕਰੋ ਚੈੱਕ। ਇੱਧਰ ਬਹਿਣੀ ਵਾਲੇ ਪਾਸਿਓਂ ਪੁੱਤ ਜਸ਼ਨ ਇੱਕ ਵਾਰੀ ਫੇਰ ਮਾਰ ਦੇ ਕੈਮਰਾ, ਵਿਖਾ ਦੇ ਭਰਾਵਾਂ ਨੂੰ ਤਸੱਲੀ ਨਾਲ, ਠੀਕ ਆ ਜੀ। ਦੂਰੋਂ ਲੱਗ ਕੇ ਆਉਣਾ ਤੇ ਮੇਰਾ ਵੀਰ ਕੋਈ ਬੇਧੁੜਕ ਹੋ ਕੇ ਸਾਈ ਬਿਆਨਾ ਕਰਕੇ ਤਸੱਲੀ ਆਪਦੀ ਕਰਨ ਆ ਸਕਦਾ, ਵੀਡੀਓ ਕਾਲ ਤੇ ਕਰਾ ਸਕਦੇ ਹੋ ਜਿੱਦਾਂ ਮਰਜ਼ੀ।
ਜਿੱਦਾਂ ਮਰਜ਼ੀ ਸੰਧੂ ਸਾਹਿਬ, ਕੋਈ ਗੱਲ ਨਹੀਂ ਕਰਨ ਵਾਲੀ ਕਿ ਝੋਟੀ ਆ।
ਹਾਂ ਤੇ ਇਹਦਾ ਵੀਰ ਸੰਦੀਪ ਮੁੱਲ ਡਿਮਾਂਡ ਦੱਸ ਦਈਏ।
ਸੰਧੂ ਸਾਹਿਬ ਚਲੋ ਡਿਮਾਂਡ ਆਪਾਂ ਇੱਕ ਇਹਦੀ 35, ਇੱਕ 35 ਵੀ ਕਰੀਏ ਤਾਂ ਵੀ ਆਪਾਂ ਮੈਂ ਵੇਚ ਸਕਦੇ।
ਹਾਂ ਹਾਂ ਹਾਂ
ਚਲੋ ਆਪਾਂ ਜਾਇਜ਼ ਲਈਏ, ਆਪਾਂ ਜਾਇਜ਼ ਹੀ ਦੇ ਦੇਣੀ ਆ। ਸੰਧੂ ਸਾਹਿਬ 1,20,000 ਰੁਪਈਆ ਡਿਮਾਂਡ ਜੇ, ਜੈਸ ਨੂੰ 1,15,000 ਦੀ ਝੋਟੀ ਆਪਾਂ ਦੇਣੀ ਆ।
ਹਾਂ, 1.15 ਦੀ ਲੈ ਵੀ ਇਧਰੋਂ ਮਾਰ ਕੇ ਦਿਖਾ ਦੇ, 1.15 ਦੀ
ਇੱਥੇ ਬਾਹੂ ਲਿਆ ਕੇ ਕੈਮਰਾ ਮਾਰਦੇ ਮਾੜਾ ਜਿਹਾ ਵੀ। 1.15 ਜੈਸ ਨੂੰ ਝੋਟੀ ਦੇਣੀ ਆ। ਬਾਕੀ ਸੁਥਰੀ ਵੇਖੋ ਕਿੱਡੀ ਆ, ਪੰਡਾ ਹੀ ਪਾਈ ਫਿਰਦੀ ਸੰਧੂ ਸਾਹਿਬ, ਕੋਈ ਹੈ ਕਮੀ ਪੇਸ਼ੀ ਝੋਟੀ ਆ।
ਲੈ ਵੀ ਵਿਖਾ ਦੇ ਸਫਾਈਆਂ ਚੈੱਕ। ਹਾਂ ਨਾ ਨਾ ਬਹੁਤੀ ਕਰਮਾਂ ਵਾਲੀ ਐਂਡ ਹੋਇਆ ਪਿਆ ਕੰਮ।
ਨਿੱਕੀ ਸਿੰਗੀ, ਇੱਕ ਤਾਂ ਬੂਰੀ ਨਿਰੀ ਹੁੰਦੀ, ਇੱਕ ਤਿਲਾਂ ਵਾਲੀ ਵੀ ਨਾਲ ਹੁੰਦੀ ਆ, ਇੱਕ ਨੀਲੀ ਆ ਗਈ ਨਾਲ ਸੰਧੂ ਸਾਹਿਬ।
ਹਾਂ ਹਾਂ
ਇਹ ਚੀਜ਼ਾਂ ਨਹੀਂ ਲੱਭਦੀਆਂ।
ਹਾਂ, ਸਹੀ ਹੋ ਗਿਆ। 1.15 ਦੀ ਹਾਂ ਨਾ।
ਹਾਂ, 1.15 ਜੈਸ ਨੂੰ ਦੇਣੀ ਆ, 100 ਰੁਪਇਆ ਛੋੜ ਹੀ ਹੋਊਗੀ ਉਹਦੇ ਵਿੱਚ ਸੰਧੂ ਸਾਹਿਬ।
ਲਓ ਜੀ 1.15 ਦੀ ਜੈਸ ਨੂੰ। ਠੀਕ, ਅੱਗੇ ਆਪਣੇ ਕੋਲ ਆ ਗਈ ਇੱਕ ਨੀਲੀ ਦੇ ਵਿੱਚ।
ਨੀਲੀ ਰਾਵੀ ਝੋਟੀ ਆ ਗਈ ਇੱਕ, ਇਹ ਵੀ ਬਹੁਤ ਜ਼ਿਆਦਾ ਚੰਗੀ
ਲਓ ਜੀ ਟੇਢਾ ਕੱਟ ਆ ਗਿਆ ਸੱਜੇ ਪਾਸੇ, ਠੀਕ ਆ।
ਵੱਡੀ ਝੋਟੀ ਆ ਸੰਧੂ ਸਾਹਿਬ, ਕੋਈ ਛੋਟੀ ਨਹੀਂ ਜੇ ਵੀ, ਦਿਨ 5-7 ਲੈਂਦੀ ਜਾ ਜੀ,
ਆ ਮੇਰੇ ਵੀਰ ਆ ਵੇਖੋ ਢਾਂਚਾ ਵੇਖੋ ਤਾਂ ਪਿੱਠ ਪੁੜਾ ਵੇਖੋ ਕਿੱਡਾ ਚੌੜਾ, ਹੱਡੀ ਬਿਲਕੁਲ ਸਿੰਗਲ, ਬਰੀਕ ਪਤਲਾ ਪਿੰਡਾ।
ਬਹੁਤ ਵੱਡੀ ਝੋਟੀ ਆ।
ਆਹ ਦੇਖੋ ਜੀ,
ਟੇਢਾ ਕੱਟ ਆ ਗਿਆ ਸੰਧੂ ਸਾਹਿਬ ਸੱਜੇ ਬੰਨੇ।
ਟੇਢਾ ਕੱਟ ਮਿਲਦਾ ਘੱਟ।
ਮਿਲਦਾ ਘੱਟ।
ਲਓ ਜੀ, ਮਿਲਦਾ ਘੱਟ ਆ, ਠੀਕ ਆ ਜੀ। ਚਲੋ 100 ਪਸ਼ੂ ਵੇਖੀਏ ਕਿਤੇ 2-4 ਪਸ਼ੂ ਇਹੋ ਜਿਹੇ ਫਿਰਾਉਂਦੇ ਆ।
ਸੰਧੂ ਸਾਹਿਬ, ਪਿਛਲੀ ਵਾਰੀ ਆਪਾਂ ਨੀਲੀ ਰਾਵੀ ਦੀਆਂ ਪਾਈਆਂ ਸਾਰੀਆਂ, ਤੇ ਐਰਕੀ ਵੀ ਆਪਣੇ ਕੋਲ ਨੀਲੀ ਰਾਵੀ ਦੀਆਂ ਹੀ ਆ।
ਆ ਸੋ ਆਹ ਲੇਵੇ ਦੀ ਕੁਆਲਿਟੀ ਆ। ਦਿਨ ਹਜੇ ਸੰਦੀਪ ਲੈ ਜੂ,
ਹਫਤਾ ਲੈ ਜਾਓ, ਪਿੱਠ ਪੁੜਾ ਵੇਖੋ ਕਿੱਡਾ ਜ਼ਿਆਦਾ, ਬਾਕੀ ਲੰਮੀ ਬੜੀ ਝੋਟੀ, ਵੱਡੀ ਜੇ, ਛੋਟੀ ਨਹੀਂ ਜੇ।
ਠੀਕ ਆ ਜੀ। ਸੋ ਲੰਬਾਈ ਸਪੈਸ਼ਲ ਆ, ਲੰਬਾਈ ਲੰਬੂਈ ਚੰਗੀ ਆ ਤੇ ਚੌੜਾ ਪਿੱਠ ਪੂੜਾ, ਸਿੰਗਲ ਹੱਡੀ, ਬਰੀਕ, ਬਿਲਕੁਲ ਪਤਲਾ ਪਿੰਡਾ।
ਸੰਧੂ ਸਾਹਿਬ, ਕੋਈ ਧਾਰ ਬਣਾ ਮਾਰੇ, ਮੈਂ ਨਾ ਆਪਦੇ ਘਰ ਜਾ ਕੇ ਤੇਪਲੇ ਚਵਾਂ ਥਣਾਂ ਦੀ ਫੁੱਲ ਗਾਰੰਟੀ, ਪਿੱਛੇ ਭਾਰ ਦੀ ਫੁੱਲ ਗਾਰੰਟੀ ਏ।
ਸੋ ਕੋਈ ਮੋਟੇ ਚੰਮ ਦੀ ਨਹੀਂ, ਬਿਲਕੁਲ ਪਿੰਡੇ ਦੀ ਬਰੀਕ ਹਨਾ।
ਪਤਲੇ ਚੰਮ ਆ ਬਿਲਕੁਲ, ਆ ਵੇਖੋ ਰੇਸ਼ਮ ਵਰਗਾ ਪਿੰਡਾ, ਬਾਕੀ ਲੰਮੀ ਲੰਮੀ ਬੜੀ ਕੱਟੀ।
ਹਾਂ, ਆਹ ਲਿਓ ਜੀ। ਹਾਂ ਦੇਖੋ, ਹਾਂ ਸੰਦੀਪ ਇੱਕ ਵਾਰੀ ਗਾਂਹ ਤੋਰ ਦੇ।
ਆ ਜਾਓ ਜੀ।
ਅਰਲੀਆਂ ਵਰਗੇ ਥਣ ਆ, ਵਿਰਲਾ ਬੁਰਲਾ ਕਰਾ ਦਾਂਗੇ ਚੈੱਕ ਤੁਹਾਨੂੰ, ਠੀਕ ਆ ਜੀ, ਤਸੱਲੀ ਨਾਲ। ਅਜੇ ਲੇਵਾ ਭਰਨਾ ਹੈ, ਜਿਵੇਂ ਜਿਵੇਂ ਬਿਲਕੁਲ ਥਣਾਂ ਦੇ ਵਿੱਚ ਦੁੱਧ ਪਾਇਆ, ਠੀਕ ਆ ਜੀ, ਭਰਿਆ ਲੇਵਾ ਤੇ ਨਖੇੜ ਉਵੇਂ ਉਵੇਂ ਸਾਹਮਣੇ ਨਿਕਲ ਕੇ ਆ ਜਾਊਗਾ। ਪੂਛ ਉੱਪਰ ਤੱਕ ਵਾਈਟ, ਚਾਰੇ ਪੈਰ ਚਾਰੇ ਲੱਤਾਂ ਤੇ ਜਰਾਬਾਂ ਚੜੀਆਂ, ਠੀਕ ਆ ਜੀ।
ਅਮਰੀਕੇ ਬੱਚਾ ਲਾਈ ਜਾਈ ਵੀਰ ਮੇਰਾ, ਆ ਬੂਰੀ ਨੂੰ ਬੱਚਾ ਲਾ ਦੇ, ਧਾਰਾ ਮਰਾ ਕੇ ਵਿਖਾ ਦਈਏ।
ਮਾਰੋ ਨਿਗਾਹ, ਠੀਕ ਆ।
ਬੰਦ ਹੈ ਜੀ, ਤੋੜ ਦੀ ਹੋਰ
ਹਾਂ ਬੰਨ ਦਿਓ, ਬੰਨ ਦਿਓ, ਬੰਨ ਦਿਓ ਜੀ। ਸੋ ਦਿਨ ਹਜੇ ਦੋਸਤੋ 8-7 ਅਜੇ ਕੱਢਦੀ ਆਰਾਮ ਨਾਲ।
ਲੈ ਜਾਊਗੀ, ਲੈ ਜਾਊਗੀ। ਬਾਕੀ ਸੰਧੂ ਸਾਹਿਬ ਵੇਖੋ, ਸਿੰਗ ਸੁੰਗ ਵੀ ਚੰਗਾ ਨਿੱਕਾ ਲੱਗਾ ਵਾ, ਫੇਸ ਕੁਆਲਿਟੀ ਵੀ ਚੰਗੀ ਆ ਤੇ ਸੁਥਰੀ ਵੀ ਚੰਗੀ ਆ।
ਹਾਂ ਇਧਰੋਂ ਵਿਖਾ ਦਿਓ। ਹਾਂ ਆ ਲਓ ਵਿਖਾ ਦਿਓ, ਠੀਕ ਆ।
ਆ ਲਓ, ਆਹ ਚੀਜ਼ ਵਿਖਾਓ, ਐ ਢਿੱਲਾ ਢੁੱਲਾ ਕੱਢ ਜਾਣੀਆਂ ਨੇ।
ਬਾਕੀ ਵੇਖੋ ਸਫਾਈਆਂ ਕਰੋ ਚੈੱਕ। ਹਾਂ ਵੇਖੋ ਥਣ ਕਿੱਥੋਂ ਲੱਗਾ, ਕਿੱਥੇ ਕਿੱਥੇ ਦੂਰੀ ਤੇ ਥਣ
ਬਾਕੀ ਵਜਨ ਵੀ ਬੜਾ ਮੈਂ ਦਾ, ਜੇ ਹਿਸਾਬ ਲਾਈਏ ਝੋਟੀ ਦਾ ਵਜਨ ਬਹੁਤ ਜ਼ਿਆਦਾ,
ਆ। ਬੈਕ ਸਾਈਡ ਤੋਂ ਵੀ ਇੱਕ ਵਾਰੀ ਚੈੱਕ ਕਰਾਇਓ ਜਸ਼ਨ, ਇੱਥੋਂ ਕਰਾਇਓ ਚੈੱਕ। ਵਿਖਾ ਦਈਏ ਭਰਾਵਾਂ ਨੂੰ ਵੀ ਖਲਾਰ ਖਲੂਰ ਚੰਗਾ ਥੱਲੇ ਲੇਵੇ ਦੇ ਵਿੱਚ, ਢਿੱਲ ਬਹੁਤ ਆ, ਚੰਗਾ ਭਰੂਗੀ ਲੇਵਾ ਜੀ।
ਪਤਲਾ ਚੰਮ ਬਿਲਕੁਲ, ਦੁੱਧ ਵੀ ਚੰਗਾ ਕੱਢੂਗੀ, 14-15 ਲੀਟਰ ਦੁੱਧ ਚਵਾ ਦੂਗੀ।
ਹਾਂ ਆਹ ਵੇਖੋ ਜੀ, ਆਹ ਵੇਖੋ ਬਿਲਕੁਲ ਬਰੀਕ ਪਿੰਡਾ ਪਤਲਾ।
ਆ ਵੇਖੋ, ਹਾਂਜੀ,
ਲੈ ਵੀ ਸੰਦੀਪ ਇਧਰੋਂ ਆਪਣਾ ਜਸ਼ਨ ਆ ਕੈਮਰਾ ਮਾਰੀ ਇੱਧਰ ਮਾੜਾ ਜਿਹਾ, ਆ ਵਿਖਾ ਦਈਏ, ਮੂੰਹ ਮੱਥਾ ਚੈੱਕ ਕਰਾ ਦਿਓ।
ਫੇਸ ਕੁਆਲਿਟੀ ਤੇ ਮਾਰੋ।
ਟੇਢਾ ਕੱਟ ਆ ਜਾਂਦਾ, ਕੋਈ ਟੁੱਟਦਾ ਨਹੀਂਗਾ ਕਿਸੇ ਪਾਸਿਓਂ, ਸੈਂਟਰ ਤੋਂ ਸਿੱਧਾ ਆਣ ਕੇ ਬਿਲਕੁਲ ਨਸਾਂ ਦੇ ਨਾਲ ਜੁਆਇੰਟ ਹੁੰਦਾ, ਠੀਕ ਆ ਜੀ।
ਹਾਂਜੀ,
ਤੇ ਸਿੰਗ ਆ ਬਣਤਰ ਆ। ਤੇ ਇਹ ਸੰਦੀਪ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਵੱਡੀ ਝੋਟੀ ਆ ਸੰਧੂ ਸਾਹਿਬ, 1.25 ਮੁੱਲ ਕਰਦੇ ਆ ਇਹਦਾ ਤੇ 1 ਲੱਖ ਸਾਰੀਆਂ ਛੋਟਾਂ ਕਰਕੇ 10 ਦੀ ਦੇ ਦਈਏ ਝੋਟੀ।
ਹਾਂਜੀ 10 ਦੀ ਕਰ ਦਈਏ ਛੋਟਾਂ ਕਰਕੇ ਦੇ ਪੂਰੇ 5 ਦੀ, 1 5 ਦੀ, 1 3 ਦੀ ਜਾਣ ਦੋ।
ਹਾਂਜੀ, 5000 ਹੋਰ ਛੱਡੋ, 5 ਦੀ ਦੇ ਦਈਏ ਸੰਧੂ ਸਾਹਿਬ, 3 ਦੀ ਦੇ ਦਾਂਗੇ ਜੱਸ ਨੂੰ, 2 ਹੋਰ ਛੱਡ ਦਾਂਗੇ, ਦੱਸੋ ਹੋਰ ਕੀ।
ਲਓ ਵੀ 1,03,000 ਦੀ ਇਹ ਫਾਈਨਲ ਮਿਲ ਜੂਗੀ ਅੱਜ।
ਜੇ ਕੋਈ ਬੰਦਾ ਸਾਂਭ ਲੇ ਇਹਨੂੰ, ਵਪਾਰੀ ਭਰਾ ਵੀ ਝੋਟੀ ਨੂੰ ਲੈ ਜੇ ਤੇ ਮੈਂ ਵੱਧ ਨਹੀਂ ਆਂਦਾ, ਚਲੋ 20 ਦੀ ਝੋਟੀ 25 ਦੀ ਉਹ ਵੀ ਵੇਚ ਸਕਦਾ ਵਾ, ਸਾਂਭ ਸੂਤ ਕੇ ਚਲੋ ਉਹ ਵੀ 5-7 ਹਜ਼ਾਰ ਖਵਾ ਲੂ।
ਆ ਬਸ ਬਸ ਬਸ। ਲਓ ਵੀ 1,03,000 ਦੀ ਅੱਜ ਇਹ ਨੀਲੀ ਰਾਵੀ ਦੀ ਮੱਝ ਮਿਲ ਜੂਗੀ ਭਰਾਵਾਂ ਨੂੰ।
ਯੈਸ ਨੋ ਹੀ ਆ ਢਿੱਲ ਢੁੱਲ ਵੇਖ ਲਓ ਕਿੱਡੀ ਹੈ।
ਬਾਕੀ ਥੱਲਿਓਂ ਇਹਨੇ ਥੱਪਾ ਹੀ ਪਾਉਣਾ, ਵੇਖੋ ਕਿੱਥੋਂ ਸਟਾਰਟ ਹੋਣਾ ਤੇ ਬੈਕ ਸਾਈਡ ਥੋੜਾ ਲੇਵਾ ਕੱਢੂਗੀ।
ਪਿੱਛੇ ਭਾਰ ਦੀ ਸੰਧੂ ਸਾਹਿਬ ਫੁੱਲ ਗਾਰੰਟੀ ਤੇ ਥਣਾਂ ਦੀ ਫੁੱਲ ਗਾਰੰਟੀ ਤੇ ਅਗਲੇ ਘਰ ਤੱਕ ਤਿੰਨਾਂ ਚੌਹਾਂ ਦਿਨਾਂ ਤੱਕ ਆਪਣੀ ਪੂਰੀ ਗਾਰੰਟੀ ਹੋਊਗੀ, ਉਸ ਤੋਂ ਬਾਅਦ ਅਗਲੇ ਦੀ ਜ਼ਿੰਮੇਵਾਰੀ,
ਵੈਰੀ ਗੁੱਡ, ਠੀਕ ਆ ਜੀ। ਪੂਰੀਆਂ ਤਸੱਲੀਆਂ ਦੇ ਕੇ ਚੀਜ਼ ਤੋਰੀ ਜਾਊ, ਕੋਈ ਔਰ ਨਾ ਆਊਗੀ ਕਿਸੇ ਭਰਾ ਨੂੰ, ਠੀਕ ਆ ਜੀ।
ਫੁੱਲ ਗਾਰੰਟੀ। ਵੱਡੀ ਝੋਟੀ ਸੰਧੂ ਸਾਹਿਬ, ਫਿਰ ਕੋਈ ਛੋਟੀ ਨਹੀਂ।
ਬਾਕੀ ਦੁੱਧ ਤੁਹਾਡੇ ਕਰਮਾਂ ਦਾ, ਜਿੰਨੀ ਸੇਵਾ ਕਰ ਲਓਗੇ ਓਨਾ ਦੁੱਧ ਲੈ ਲਓ।
ਪਿੱਠ ਪੂਰਾ ਵੇਖੋ ਕਿੰਨਾ, 1 2 3 ਗਿੱਠਾਂ ਪਿੱਛਾ ਚੌੜਾ ਵਾ ਝੋਟੀ ਦਾ।
ਤਿੰਨ ਗਿੱਠਾਂ ਹੀ ਬਚਦੀਆਂ ਹੈਗੇ।
ਹਾਂਜੀ ਹਾਂਜੀ,
ਲਓ ਵੀ ਕਰੋ ਚੈੱਕ, ਠੀਕ ਆ ਜੀ। ਗੱਜਾਂ ਦੇ ਗੱਜ ਚੌੜੀ ਆ ਪਿੱਛੋਂ ਤੇ ਮਾਰੋ ਮੇਰੇ ਵੀਰ ਸੌਦਾ, 1,03,000 ਦੀ ਜਾਊਗੀ। ਇੱਧਰ ਆਹ ਤੋਹਫਾ ਆ ਗਿਆ ਇੱਕ ਨੀਲੀ ਰਾਵੀ ਦਾ ਤੇ ਨਾਲ ਹੀ ਇੱਕ ਰੀਝ ਪੂਰੀ ਹੋ ਜਾਣੀ ਭਰਾਵਾਂ ਦੀ ਕੱਟੀ ਨੀਲੀ ਰਾਵੀ ਦੀ।
ਇੱਕ ਨੀਲੀ ਰਾਵੀ ਦੀ ਆ ਗਈ ਸੰਧੂ ਸਾਹਿਬ ਫੇਰ, ਇੱਕ ਦੀਆਂ ਦੋ, ਕੱਟੀ ਵੀ ਨੀਲੀ ਰਾਵੀ ਦੀ ਤੇ ਮੱਝ ਵੀ ਨੀਲੀ ਰਾਵੀ ਦੀ।
ਹਾਂ
ਅਮਰੀਕਾ ਬੂਰੀ ਥੱਲੇ ਲਾ ਕੱਟੀ ਬਤਾ ਮਰਾ ਕੇ ਵਿਖਾਵਾਂਗੇ।
ਇਹਦਾ ਸੰਦੀਪ ਸੂਆ ਵੀਰੇ, ਲਓ ਵੀ ਤੀਜਾ ਸੂਆ ਤੇ ਸਿੰਗ ਵੇਖੋ, ਰਾਉਂਡ ਸ਼ੇਪ ਦੇ ਵਿੱਚ ਗੋਲ ਸਿੰਘ।
ਤੀਜਾ ਸੂਆ ਜੀ, ਬਿਲਕੁਲ ਰਿੰਗ ਸਿੰਗ ਲੱਗਾ। ਬਾਕੀ ਥੋੜਾ ਜਿਹਾ ਮੈਂ ਨਾ ਜੇ ਆਪਣੇ ਕੋਲ ਅੱਗੇ ਲੱਪਾ ਜਿਹਾ ਲੱਗ ਗਈ, ਪੱਠਾ ਟੱਕਾ ਘੱਟ ਖਾਦਾ, ਜੀ ਨਹੀਂ ਲਾਇਆ, ਕੱਲ ਹੀ ਆਈ ਮੈਂ।
ਹਾਂ, ਰੱਜੀ ਪੁੱਜੀ ਘੱਟ ਨਜ਼ਰ ਆਉਣ ਡਈ ਆ।
ਮੈਂ ਨਾ ਸੰਧੂ ਸਾਹਿਬ ਕਿਤੇ ਇੰਨੀ ਚੌੜੀ ਮੈਂ ਲੰਮੀ ਬਹੁਤ ਜ਼ਿਆਦੀ ਆ।
ਆ ਵਿਖਾ ਦਿਓ।
ਬਾਕੀ ਚਵਾਈਆਂ ਕਿਤੇ ਲਾਦੇ ਲੱਗੀਆਂ ਇਹਨੂੰ ਕਰਮਾਂ ਵਾਲੀ ਨੂੰ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਅੱਜ 9ਵਾਂ 10ਵਾਂ ਦਿਨ ਆ।
ਲਓ ਵੀ 9ਵਾਂ 10ਵਾਂ ਦਿਨ, ਮਗਰ ਕੱਟੀ ਵੇਖੋ, ਠੀਕ ਆ ਜੀ।
ਕੱਟੀ ਨੂੰ ਬਾਹਲਾ ਦੁੱਧ ਛੱਡਦੇ ਰਹੇ ਉਹ ਜਿੰਨਾ ਦਾ ਲਈ ਨਾ ਵੀਰਾਂ ਤੋਂ। ਹਾਂਜੀ, ਚੰਗੇ ਸੀਮਨ ਦੀ ਦੱਸਦੇ, ਸਾਡੇ ਕੋਲ ਨਾ ਛਿੱਕਾ ਨਹੀਂ ਉਹਨਾਂ ਤੋਂ ਮਿਲਿਆ ਸਾਨੂੰ, ਅਸੀਂ ਐਵੇਂ ਗਲਤ ਗੱਲ ਕਰੀਏ।
ਆਹ ਕੱਟੀ ਵੇਖੋ, ਆ ਵੀ ਰੀਝ ਪੂਰੀ ਹੋ ਜੂ ਕਿਸੇ ਭਰਾ ਦੀ।
ਚੰਗੇ ਸੀਮਨ ਦੀ ਹੈ ਕੱਟੀ ਵੀ। ਹਾਂਜੀ ਹਾਂਜੀ
ਅੱਖ ਬਿੱਲੀ ਮਨਕਣੀ, ਮਗਰ ਕੱਟੀ ਬਹੁਤ ਪਿਆਰੀ ਆ।
ਹਾਂਜੀ ਹਾਂਜੀ।
ਤੀਜਾ ਸੂਆ ਏ, ਤੀਜਾ ਸੂਆ ਤੇ ਦੁੱਧ ਸੰਦੀਪ ਹੁਣ ਕਿੰਨਾ ਚਵਾਈਏ?
ਤੀਜਾ ਸੂਆ ਮਹੀਂ ਆ ਗਈ ਜੀ। 10 ਕਿਲੋ ਹੁਣ ਲੋਹੇ ਵਰਗਾ ਸੰਧੂ ਸਾਹਿਬ ਦੁੱਧ, ਚਲੋ ਉਸ ਤਰ੍ਹਾਂ ਮੈਂ ਜ਼ਿਆਦਾ ਨਹੀਂ ਆਦਾ, 13 ਤੋਂ 14 ਲੀਟਰ ਤੱਕ ਉਹਨਾਂ ਬੰਦਿਆਂ ਚ ਹੋਇਆ। ਉਹ ਆਂਦੇ 4 ਦਿਨ ਸਾਂਭ ਕੇ 13-14 ਕਿਲੋ ਦੁੱਧ ਕਰਕੇ ਵੇਚੀ,
ਹੁਣ ਆਪਾਂ 10 ਚਵਾ ਦਈਏ।
ਲੋਹੇ ਵਰਗਾ ਚਵਾ ਦਾਂਗੇ।
ਲਓ ਵੀ 10 ਲੀਟਰ ਹੁਣ ਮੇਰੇ ਵੀਰ ਇੱਥੇ ਚੋ ਲਿਓ ਤੁਸੀਂ। 8-10 ਦਿਨਾਂ ਦੇ ਸੂਆ, ਤੀਜਾ ਸੂਆ, ਵਾਈਟ ਫੇਸ ਦੇ ਵਿੱਚ ਆ ਗਈ, ਜਿਵੇਂ ਬਹੁਤੇ ਵੀਰ ਆਪਣੇ ਪਸੰਦ ਕਰਦੇ ਆ, ਚਿੱਟਾ ਫੇਸ ਆ। ਬਿਊਟੀ ਦੇ ਵਿੱਚ ਚੈੱਕ ਤੁਸੀਂ ਕਰੋ, ਬਿਊਟੀ ਪਿਆਟੀ ਵੀ ਬਹੁਤ ਜ਼ਿਆਦਾ ਸੋਹਣੀ, ਖੂਬਸੂਰਤੀ ਬਹੁਤ ਜ਼ਿਆਦਾ ਹੈ, ਹਨਾ ਜੀ।
ਵੱਡੀ ਝੋਟੀ ਆ ਗਈ ਗਾੜੀ,
ਸੋ ਲੰਬੀ ਲੰਬੀ ਵੀ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਲੰਬਾਈ ਲੰਬੂਈ ਵੀ ਚੰਗੀ ਹੈ।
ਬੜੀ ਜ਼ਿਆਦੀ ਲੰਬਾਈ ਝੋਟੀ ਦੀ। ਮੈਂ ਦੀ ਸੰਧੂ ਸਾਹਿਬ
ਤੇ ਅੱਗੇ ਮੇਰਾ ਭਰਾ ਵਧਾਉਣਾ ਘਟਾਉਣਾ ਉਹ ਸੇਵਾ ਤੇ ਡਿਪੈਂਡ ਆ। ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, ਕੋਈ ਚੰਗੀ ਸੇਵਾ ਕਰੇ, ਚਲੋ 11 12 12 ਲੀਟਰ ਵੀ ਦੁੱਧ ਚਵਾਈ ਗਈ, ਉੱਤੇ ਪਲੱਸ ਵੀ ਦੇਈ ਜਾਊਗੀ।
ਵੱਧ ਚਵਾਊ ਸੰਧੂ ਸਾਹਿਬ, 13 ਕਿਲੋ ਦੀ ਉਹਨਾਂ ਗਰੰਟੀ ਦਿੱਤੀ ਹੈ ਨਾ, ਦੂਜੇ ਸੂਏ ਚ ਹੋਇਆ।
ਅੱਛਾ ਜੀ,
ਚਲੋ ਆਪਾਂ ਨੂੰ ਤੁਹਾਡੇ ਸਾਹਮਣੇ ਵੀ ਕੱਲ ਆਈਆਂ, ਅੱਜ ਆਪਾਂ ਗਾਂਹ ਵੀਡੀਓ ਪਾਤੀ, ਗਾਂਹ ਚੱਲ ਗਈ।
ਤੇ ਮੰਨ ਲਓ ਪਰਸੋਂ ਚੌਥ ਆਪਾਂ ਇੱਕ ਵੀਡੀਓ ਪਾਈ ਸੀ ਤੇ ਮੈਨੂੰ ਲੱਗਦਾ ਕੱਲ ਪਰਸੋਂ ਦੇ ਵਿੱਚ ਹੀ ਮਾਲ ਇਕੱਠਾ ਹੋਇਆ।
ਹਾਂਜੀ ਹਾਂਜੀ, ਸਾਰਾ ਇਕੱਠਾ ਹੋਇਆ। ਹਾਂਜੀ, ਉਹ ਵੇਖ ਗਿਆ ਮਾਲ।
ਤੇ ਆਹੋ ਉਹ ਦਿਹਾੜੀ ਡੰਗ ਦੇ ਵਿੱਚ ਤਾਂ ਚਲੋ ਹਾਂ ਇੱਥੇ ਰੋਕਿਆ ਵੀਰ ਸੰਦੀਪ 2 ਮਿੰਟ ਮਾੜਾ ਜਿਹਾ ਸੰਭਾਲ ਕੇ ਰੋਕਿਆ ਜੇ।
ਬਾਕੀ ਮਿਲਕ ਵੇਨ ਵੇਖੋ ਚੰਗੀ ਮੋਟੀ ਲੱਗੀ ਆ, ਦੁੱਧ ਵਾਲੀ ਇਹ ਝੋਟੀ ਜਿੰਨੀ ਹੈਗੀ ਮੈਂ।
ਇੱਕ ਵਾਰੀ ਆਪਾਂ ਥਣ ਵਿਖਾ ਦਈਏ, ਬਿਲਕੁਲ ਅਰਲੀਆਂ ਵਰਗੇ ਥਣ ਆ, ਠੀਕ ਆ ਜੀ।
ਹਾਂਜੀ ਹਾਂਜੀ, ਕਾਲੀ ਪੈਂਦੀ ਹੈ
ਮਾਲ ਵਾਲਾ ਭੱਜਦੀ ਆ ਪਿੱਛੇ, ਆ ਵਿਖਾ ਦਿਓ। ਸੋ ਬਿਲਕੁਲ ਰੈੱਡ ਕੋਲੇ ਆ। ਬਾਕੀ ਕੱਲ ਨੂੰ ਮੇਰਾ ਭਰਾ ਕੋਈ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਬੱਚੇ ਵੀ ਤੁਸੀਂ ਚੰਗੇ ਲੈ ਸਕਦੇ ਜੇ।
ਸੰਧੂ ਸਾਹਿਬ, ਚੰਗੇ ਬੱਚੇ ਲੈ ਸਕਦੇ। ਬਾਕੀ ਮੈਂ ਦਾ ਵਜਨ ਵਟਾ ਬੜਾ ਵੱਡਾ ਵਾ।
ਹਾਂ, ਪੂਰੀ ਜਾਨ ਦੇ ਵਿੱਚ ਆ, ਕੋਈ ਉਹ ਥੋੜੀ ਹੈ, ਫੁੱਲ ਵਜਨ ਲੋਡ ਆ ਤੇ ਨਿਸ਼ਾਨੀਆਂ ਮੁਕੰਮਲ ਤੌਰ ਤੇ ਪੂਰੀਆਂ ਨੇ।
ਹਾਂਜੀ ਹਾਂਜੀ,
ਹਵਾਨੇ ਲੇਵੇ ਦੇ ਵਿੱਚ ਡੱਬ ਨਿਸ਼ਾਨ, ਪੂਛ ਉੱਪਰ ਤੱਕ ਵਾਈਟ ਆ ਤੇ ਚੌਂ ਪੈਰਾਂ ਤੇ ਮੇਰੇ ਭਰਾ ਭਾਲਦੇ ਹੁੰਦੇ ਵੀ ਮਗਰਲੀਆਂ ਲੱਤਾਂ ਧੋਤੀਆਂ ਤੇ ਅਗਲੇ ਪੈਰ ਕੇ ਨਾਲ ਜਵਾਬ ਹੁੰਦਾ ਜਾਂ ਨਹੀਂ ਵੀ ਆਉਂਦਾਗਾ, ਅਗਲੇ ਪੈਰ ਵੀ ਧੋਤੇ ਆ, ਠੀਕ ਆ ਜੀ।
ਪੂਰੀਆਂ ਪੂਰੀਆਂ ਸੰਧੂ ਸਾਹਿਬ, ਇੱਕ ਦੀਆਂ ਦੋ ਆ, ਮਹਾਰਾਜ ਸੁੱਖ ਰੱਖੇ।
ਬਸ ਬਸ ਬਸ।
ਚਵਾਈ ਦੀਆਂ ਮੈਂ ਧਾਰਾਂ ਮਾਰ ਕੇ ਵਿਖਾਵਾਂਗੇ, ਬਹੁਤ ਜ਼ਿਆਦਾ ਚੰਗੀ ਚਵਾਈ ਆ।
ਲੈ ਵੀ ਸੰਦੀਪ, ਇਹਦਾ ਮੁੱਲ ਵੀਰੇ ਕੀ ਰਹੂਗਾ ਅੱਜ?
ਸੰਧੂ ਸਾਹਿਬ ਅੱਜ ਮੁੱਲ ਆਪਾਂ ਬਿਲਕੁਲ ਜਾਇਜ਼ ਲਈਆਂ ਤੇ ਜਾਇਜ਼ ਹੀ ਕਰਨੇ ਆ।
ਹਾਂ ਨਾ ਆ।
ਮੁੱਲ ਦਾ ਡੇਢ ਵੀ ਕਰਾਉਂਦੀ ਹੈ ਝੋਟੀ ਜੇ ਚੰਗੇ ਪੱਠਾ ਪੁੱਠਾ ਚੋਗੀ ਦੇ।
ਹਾਂਜੀ ਹਾਂਜੀ ਹਾਂਜੀ
1.25 ਮੁੱਲ ਕਰਦੇ ਆ ਜੀ, 1.15 ਦੀ ਜੱਸ ਨੂੰ ਦਵਾਂਗੇ, 1.15 ਦੀ ਦਵਾਂਗੇ।
ਹਾਂਜੀ। 1.15 ਦੀ, ਕੋਈ ਕਸਰਾਂ ਕੱਢ ਦਈਏ ਵਿੱਚੋਂ।
ਪੰਜ ਹੋਰ ਉਡਾ ਦੋ, 10 ਦੀ ਦੇ ਦਾਂਗੇ
ਲਓ ਵੀ 1,10,000 ਦੀ, ਹਾਂ ਨਾ ਜਿਹੜੀ 1,10,000 ਦੀ ਆਪਣੇ ਭਰਾਵਾਂ ਨੂੰ ਮਿਲ ਜੂਗੀ।
ਜੱਸ ਨੂੰ। ਹਾਂਜੀ, ਤੋਹਫਾ ਆ ਗਿਆ ਸੰਧੂ ਸਾਹਿਬ, ਚੰਗਾ ਚੰਗੇ ਬਰੀਡ ਵਾਲੀ ਆ।
ਮਗਰ ਆ ਵੀ ਤੋਹਫਾ ਆ ਗਿਆ, ਠੀਕ ਆ ਜੀ। ਤੇ ਮੈਨੂੰ ਲੱਗਦਾ ਵੀ ਕਿਤੇ ਵੱਖਰੇ ਤੌਰ ਤੇ ਇਹੋ ਜਿਹੀ ਕੋਈ ਕੱਟੀ ਦੇਣਾ ਚਾਹਵੇ ਤਾਂ 10,000 ਤੋਂ ਘੱਟ ਕੋਈ ਕੱਟੀ ਨਹੀਂ ਦਿੰਦਾ।
10,000 ਸੀ ਸੰਧੂ ਸਾਹਿਬ, 12 ਦੀ ਕੱਟੀ ਆ ਵੈਸੇ ਵੀ।
ਹਾਂ
ਤੇ ਚਲੋ ਮੈਂ ਬਾਕੀ ਕਿੰਨੇ ਰਹਿ ਜਾਂਦੀ ਝੋਟੀ ਬਹੁਤ ਜ਼ਿਆਦਾ ਮੈਂ ਚੰਗੀ ਆ।
ਠੀਕ ਆ।
ਆਹ ਬੂਰੀ ਦੀਆਂ ਧਾਰਾਂ ਮਾਰ ਕੇ ਵਿਖਾਈ ਆਪਾਂ।
ਇੱਧਰ ਪਹਿਲੇ ਨੰਬਰ ਤੇ ਮੱਝ ਵਿਖਾਈ ਆਪਾਂ ਤੁਹਾਨੂੰ, ਇਹਦੀਆਂ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾ ਦਿੰਨੇ ਆ, ਕਿਉਂਕਿ ਇਹਦੀ ਡਿਟੇਲ ਆਪਾਂ ਤੁਹਾਡੇ ਨਾਲ ਪਹਿਲਾਂ ਸਾਂਝੀ ਕਰ ਦਿੱਤੀ ਆ।
ਪਰੇ ਅਮਰੀਕੇ ਮਾੜਾ ਜਿਹਾ
ਇਧਰੋਂ ਕੋਈ ਧਾਰਾਂ ਮਾਰ ਕੇ ਵਿਖਾ ਦਿੰਨੇ ਆ 5 5 7 7 ਤੇ ਚਵਾਵਾ ਤੁਸੀਂ ਚੈੱਕ ਕਰੋ ਮੇਰੇ ਵੀਰ, ਅਗਲੇ ਥਣਾਂ ਦੀ ਚੋਣ ਆਹ ਦੇਖੋ।
ਆਹ ਵੇਖੋ ਜੀ, ਤੋਂ ਨੀਂਦਰ ਆਊਗੀ। ਬਾਕੀ ਚਵਾਈ ਤੁਹਾਡੇ ਸਾਹਮਣੇ ਆ, ਮੋਟੀ ਧਾਰ ਆ ਗੰਨੇ ਵਰਗੀ।
ਸੰਧੂ ਸਾਹਿਬ, ਆਪਾਂ ਗਲਤ ਡੰਗਰ ਨਾ ਲੈਣਾ ਨਾ ਆਪਾਂ ਨੂੰ ਲੋੜ ਹੀ ਆ।
ਹਾਂ, ਆਹ ਮਗਰਲੇ ਥਣਾਂ ਦੀ ਕਰੋ ਚੈੱਕ ਜੀ। ਆਹ ਦੇਖੋ, ਇਹ ਹੈ ਭੋਲੀ ਉਦਾਂ ਹਨਾ,
ਮੱਛੀ ਬਹੁਤ ਜ਼ਿਆਦੀ ਪੋਲੀ ਹੈ ਜੀ, ਮੱਛੀ ਮੋਟਰ ਵਾਂਗੂ ਧਾਰ ਆਉਂਦੀ ਤੇਰੇ ਕੋਲ।
ਆਹਾ, ਲਓ ਵੀ ਠੀਕ ਆ। ਸੋ ਇਹ ਚਵਾਈ ਆ ਬਿਲਕੁਲ ਤੁਹਾਨੂੰ ਵਿੱਚ ਕੁਝ ਕੁ ਧਾਰਾਂ ਨਿਗਾਹ ਦੇ ਵਿੱਚ ਕਢਾ ਦਿੱਤੀਆਂ ਨੇ, ਤਾਂ ਜੋ ਮੇਰੇ ਵੀਰ ਕਈ ਨਾ ਦੂਰ ਦਰਾਡੇ ਬੈਠੇ ਆ, ਕੋਈ ਸੌਦਾ ਹੀ ਕਰਨਾ ਚਾਹੁੰਦੇ ਆ, ਉਹ ਵੇਖ ਲੈਣ।
ਅਮਰੀਕਾ ਇਹਨੂੰ ਬੱਚਾ ਲਾ ਦੀ।
ਇਸ ਤੋਂ ਬਾਅਦ ਇੱਕ ਹੌਲੇ ਪੜਤੇ ਦੀ ਮੱਝ ਵਿਖਾ ਦਿੰਨੇ ਆ, ਗੱਲਬਾਤ ਪੂਰੀ ਕਰਦੇ ਆ। ਵੀਰ ਸੰਦੀਪ, ਸੂਆ ਕਿੰਨੇ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ, ਇਹ ਸੂਏ ਨੂੰ ਇਹਨੂੰ ਘੱਟੋ ਘੱਟ ਕੋਈ 15 ਦਿਨ ਹੋ ਗਏ ਆ।
ਓਕੇ,
ਇਸ ਟਾਈਮ ਜਿਹੜਾ ਲੋਹੇ ਵਰਗਾ ਦੁੱਧ ਇਹਦੇ ਥੱਲੇ 8 ਕਿਲੋ ਆ।
8 ਕਿਲੋ।
ਚਲੋ ਇਹ ਅੱਜ ਹੀ ਆਈ ਆਪਣੇ ਕੋਲ, ਜੇ ਦੋ ਦਿਨ ਰਹਿ ਗਈ ਤਾਂ ਆਪਾਂ 10 ਕਿਲੋ ਦੁੱਧ ਬਣਾ ਦਾਂਗੇ। ਨਹੀਂ ਕੱਟਾ ਹੈ ਸੰਧੂ ਸਾਹਿਬ ਮਗਰ।
ਕੱਟਾ, ਕੋਈ ਗੱਲ ਨਹੀਂ, ਕੱਟਾ ਮਗਰ ਆ ਗਿਆ, ਠੀਕ ਆ ਜੀ। 8 ਕਿਲੋ ਦੁੱਧ ਇਸ ਵਕਤ ਜਿਹੜਾ ਤੁਹਾਨੂੰ ਚਵਾ ਦੇਣਾ, ਤੀਜਾ ਸੂਆ, ਤੇ ਕੋਈ 10 12 12 13 ਦਿਨਾਂ ਦੀ ਲਾ ਲਿਓ, ਠੀਕ ਆ ਜੀ।
ਤੀਜਾ ਸੂਆ।
ਸੂਈ ਆ, ਬੱਚਾ ਤੁਹਾਨੂੰ ਦਿਖਾਤਾ ਤਸੱਲੀ ਦੇ ਨਾਲ। ਤੇ ਬਾਕੀ ਫੇਸ ਕੁਆਲਿਟੀ ਦੀ ਤੁਸੀਂ ਵੇਖ ਲਓ, ਸਿੰਗ ਬੈਕ ਸਾਈਡ ਨੂੰ ਆ, ਬਾਕੀ ਥੋੜੇ ਹੈਗੇ ਆ ਸਿੰਘ।
ਉਹ ਵੀ ਛੋਟਾ ਛੋਟਾ ਸਿੰਗ ਹੀ ਆ ਸੰਧੂ ਸਾਹਿਬ।
ਹਾਂ, ਬਾਕੀ ਪਿੰਡੇ ਪੁੰਡੇ ਦੀ ਕਰਮਾਂ ਵਾਲੀ ਪੱਧਰੀ ਹੈ, ਬੈਕ ਸਾਈਡ ਤੋਂ ਵਿਖਾਵਾਂਗੇ ਤੁਹਾਨੂੰ, ਸਿੰਗਲ ਹੱਡੀ ਆ, ਪਿੱਠ ਪੁੜਾ ਵੀ ਵਧੀਆ ਵਾ, ਠੀਕ ਆ ਜੀ।
ਇਹ
ਆਹ ਲੇਵੇ ਦੀ ਬਣਤਰ ਆ, ਥਣ ਥੁਣ ਦਾ ਤੁਸੀਂ ਸਾਈਜ਼ ਵੇਖ ਲਓ। 8 ਕਿਲੋ ਦੁੱਧ, ਭੂਰ ਛਿੱਟੇ ਤੋਂ ਬਚੀ ਹੈ ਵੀ।
ਹਾਂ ਬਚੀ ਸੰਧੂ ਸਾਹਿਬ, ਉਂਗਲ ਜਿੰਨੀ ਮੋਟੀ ਧਾਰ, ਆਪਾਂ ਚਵਾਈ ਕਰਕੇ ਵਿਖਾਵਾਂਗੇ ਇਹਦੀ।
ਚਲੋ ਜੀ, ਲਓ ਵੀ ਕਰੀ ਚਲੋ ਚੈੱਕ, ਠੀਕ ਆ।
ਮੈਂ ਨਾ ਸੰਧੂ ਸਾਹਿਬ 2 ਰੁਪਏ ਮਹਿੰਗਾ ਹੀ ਲੈਣਾ, ਆਪਾਂ ਮਹਿੰਗਾ ਹੀ ਵੇਚਣਾ, ਗਲਤ ਡੰਗਰ ਨਹੀਂ ਲੈਣਾ।
ਵੀ ਇਹ ਨਹੀਂ ਵੀ ਜੇ ਅੱਜ ਆਪਾਂ ਕੋਈ ਚੀਜ਼ ਜਾਇਜ਼ ਦੇ ਰਹੇ ਆ ਤੇ ਉਹ ਕੋਈ ਘਟੀਆ ਹੋਊਗੀ, ਹਨਾ।
ਘਟ ਜਾਣਾ ਹੋਊਗਾ ਆਪਣਾ ਡੰਗਰ, ਗਲਤ ਨਾ ਹੋਊਗਾ, ਚਵਾਈ ਦਾ ਗਲਤ ਨਾ ਨਿਕਲੂ, ਦੁੱਧ ਅਗਲੇ ਦੇ ਪਾਏ ਦਾ, ਅਗਲਾ ਜਿੰਨਾ ਮਰਜ਼ੀ ਚੋਲੇ।
ਬਸ ਬਸ ਬਸ। ਸੋ ਮੋਸਟਲੀ ਦੋਸਤੋ ਹਰੇਕ ਭਰਾ ਨੇ ਡੇਅਰੀ ਪਰਪਸ ਵਾਸਤੇ ਕੋਈ ਵੀ ਜਾਨਵਰ ਪਸ਼ੂ ਖਰੀਦਣਾ ਹੁੰਦਾ, ਦੁਧਾਰੂ ਖਾਸ ਤੌਰ ਤੇ, ਜੇ ਦੁੱਧ ਵਾਲੇ ਪਾਸਿਓਂ ਥਣ ਵਾਲੇ ਪਾਸਿਓਂ ਰੁਕਾਵਟ ਨਿਕਲ ਆਈ ਤੇ ਫਿਰ ਫਾਇਦਾ ਕੀ ਪੈਸੇ ਲਾਏ ਦਾ।
ਹਾਂਜੀ ਸੰਧੂ ਸਾਹਿਬ, ਗਲਤ ਕੰਮ ਤੇ ਆਪਾਂ ਕਰਨਾ ਨਹੀਂ, ਪੈਸਾ ਬੜਾ ਔਖਾ ਬਣਦਾ।
8 ਕਿਲੋ ਦੁੱਧ।
ਚਲੋ ਸਾਰੇ ਵੀਰ ਭਰਾ ਹੀ ਵੇਖੋ ਮਾਲ ਲੈਂਦੇ ਆਪਣੇ ਤੜਕੇ ਤੜਕੇ।
ਹਾਂ
ਇੱਕ ਵੱਛੀਆਂ ਤਿੰਨ ਵੇਚੀਆਂ, ਬਹੁਤੀਆਂ ਚੰਗੀਆਂ ਹੋਈ।
ਆ ਠੀਕ ਆ,
ਉਹ ਵੀਰ ਬੜੀ ਦੂਰੋਂ ਆਏ, ਇਧਰੋਂ ਗਾੜੀਆਂ ਗੁਰਦਾਸਪੁਰ ਵੱਲੋਂ ਆਏ।
ਆ ਬੜੀ ਦੂਰੋਂ ਆਏ ਸੀਗੇ।
ਹਾਂਜੀ ਹਾਂਜੀ।
ਚਲੋ ਲਓ ਜੀ, ਕੱਢੋ ਮੇਰੇ ਵੀਰ ਨਿਗਾਹ ਦੇ ਵਿੱਚੋਂ, ਠੀਕ ਆ। ਬਾਅਦ ਵਿੱਚ ਨੀਲੀ ਰਾਵੀ ਦੀ ਚਵਾਈ ਵੀ ਤੁਹਾਨੂੰ ਦਿਖਾਵਾਂਗੇ। ਇਹਦਾ ਰੇਟ ਪੁੱਛ ਲੈਣੇ ਵੀਰ ਸੰਦੀਪ ਤੋਂ।
ਇਹ ਭੋਡੀਆਂ ਵਾਲਾ ਹਿਸਾਬ ਹੀ ਆ, ਮੈਂ ਦਾ ਹਿਸਾਬ ਲਾਈ ਸਿੰਗਲ ਹੱਡੀ ਦੀ, ਪਤਲੇ ਚੰਮ ਦੀ ਬਿਲਕੁਲ।
ਹਾਂ, ਆ ਵਿਖਾ ਦਿਓ ਜਸ਼ਨ, ਆ ਬਹਿਣੀ ਵਾਲੇ ਪਾਸਿਓਂ ਬਹਿ ਕੇ ਵਿਖਾ ਦਿਓ ਤਸੱਲੀ ਨਾਲ, ਥਣ ਵਿਖਾ ਦਿਓ, ਠੀਕ ਆ।
ਵਿਖਾ ਦੇ ਜੀ।
ਆ ਬਹਿਣੀ ਵਾਲਾ ਪਾਸਾ, ਠੀਕ ਆ ਜੀ, ਤੇ ਆਹ ਥਣ ਦਾ ਸਾਈਜ਼ ਆ, ਕੋਈ ਵੱਡਾ ਛੋਟਾ ਥਣ ਨਹੀਂ, ਇੱਕੋ ਜਿੱਕੇ ਥਣ ਆ।
ਤੀਜਾ ਸੂਬਾ ਇਹ ਸੰਧੂ ਸਾਹਿਬ ਇਹਦਾ, ਤੀਜਾ ਸੂਬਾ।
ਤੀਜਾ ਸੂਆ, ਤੇ ਇੱਧਰ ਮਾਰ ਦਿਓ ਕੈਮਰਾ, ਆ ਬੱਚਾ ਵਿਖਾ ਦਿਓ ਕੱਟਾ, ਆ ਇੱਕ ਆਈਡੀਆ ਲੱਗ ਜੂ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ, ਬਾਕੀ ਚਲੋ ਵਜਨ ਮੱਟਾ ਵੀ ਵੱਡਾ ਵਾ, ਆਪਾਂ ਚਲੋ ਭਾਅ ਨਾਲ ਲਈ ਭਾਅ ਨਾਲ ਦੇ ਦੇਣੀ
ਆ ਬੱਚਾ ਤੇ ਸੰਦੀਪ, ਠੀਕ ਆ, 8 ਕਿਲੋ ਦੁੱਧ ਕੀ ਮੁੱਲ ਦੀ ਜਾਊ ਅੱਜ?
ਆ। ਸੰਧੂ ਸਾਹਿਬ, ਆਪਾਂ ਇੱਕੋ ਮੁੱਲ ਕਰਨਾ ਇਹਦਾ 72,000 ਰੁਪਇਆ ਨਿੱਕਾ ਜਿਹਾ, ਤੇ 70,000 ਦੀ ਦੇ ਦਈਏ।
72,000। ਅੰਦਰ ਆਣ ਕੇ ਦਈਏ 70, ਕਾਫੀ ਅੰਦਰ ਆ ਕੇ ਦੇ ਦਈਏ,
70 ਅੰਦਰ ਫਿਰ 67 ਦੀ ਦੇ ਦਈਏ।
65 ਪੂੰਠਾਂ ਦੀ ਦੇ ਦਈਏ।
ਚਲੋ ਤੁਸੀਂ ਕਹਤਾ ਦੇ ਦਿਓ, ਪਰ ਲੱਭਦਾ ਕੱਖ ਨਹੀਂਗਾ। 65 ਦੀ ਜਾਨ ਦਾ ਸੰਧੂ ਸਾਹਿਬ ਤੁਹਾਡੀ ਨਹੀਂ ਮੁੱਲ।
ਲਓ ਜੀ, ਲਓ ਜੀ, 65,000 ਦੀ ਜਾਊਗੀ। ਕੋਈ 66 ਨਹੀਂ ਕੀਤਾ, ਕੋਈ 67 ਨਹੀਂਗਾ ਇੱਕ।
ਬਿਲਕੁਲ ਮੁੱਲ ਜਾਇਜ਼ ਜੇ। ਮਾੜਾ ਤੁਹਾਡੇ ਕਹਿਣ ਤੇ ਚਲੋ ਆਪਾਂ ਨੂੰ 2-2000 ਵੀ ਬਚ ਗਿਆ, ਤੇ ਜਿਸ ਤਰ੍ਹਾਂ ਹੁਣ 5 6 6 ਡੰਗਰ ਆ, ਮੰਨ ਲਓ ਰੁਪਈਆ 10,000 ਬਣੂਗਾ ਜੀ।
ਹਾਂ ਹਾਂ, ਲਓ ਜੀ, 65,000 ਦੀ ਆ। ਦੁੱਧ ਮੇਰਾ ਵੀਰ ਚਲੋ ਚੰਗੀ ਸੇਵਾ ਰਹੀ, 9-10 9-10 ਕਿਲੋ ਦੁੱਧ ਚੋਈ ਚੱਲਾਂਗੇ।
ਸੰਧੂ ਸਾਹਿਬ ਸਾਰੇ ਨਹੀਂ ਚਲੋ ਵੱਡੀ ਵੱਡੀ ਰਕਮ ਲਾਉਂਦੇ, ਕਈ ਸਵਾ ਸਵਾ ਲੱਖ ਵੀ ਲਾਉਂਦੇ, ਕਈ ਚਲੋ ਹੁੰਦੇ 55 60 ਦੇ ਘੇਰੇ 'ਚ ਘੇਰਦੇ 65 ਦੇ 'ਚ।
ਬਸ ਬਸ, ਬਿਲਕੁਲ ਬਿਲਕੁਲ ਬਿਲਕੁਲ।
ਤੇ ਚਲੋ ਬਹੁਤ ਜ਼ਿਆਦੀ ਮੈਂਹ ਚੰਗੀ ਹੈ, ਚਲੋ ਭੋਡੀਆਂ ਵਾਲਾ ਹਿਸਾਬ ਹੀ ਨਿੱਕਾ ਨਿੱਕਾ ਸਿੰਗ ਪਛਾਣ ਹੋਆ।
ਇਹ ਉਹਦੀ ਚਵਾਈ ਕਰਾ ਦਈਏ।
ਕਰਾ ਦਈਏ ਜੀ।
ਲੈ ਵੀ ਇੱਧਰ ਜਸ਼ਨ ਪੁੱਤ ਵਿਖਾਈ ਇੱਧਰ ਮਾਰ ਕੇ ਕੈਮਰਾ।
ਅਮਰੀਕਾ ਪਸਮਾਈ
ਸੋ niliravi ਦੀ ਆ, ਠੀਕ ਆ ਜੀ। ਬਾਕੀ ਪਸਮਾ ਲਾ ਆਈ ਆ ਕੁਝ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਚੈੱਕ ਕਰਾ ਦਿੰਦੇ ਆ।
ਕੱਢਿਓ।
ਆਹ ਦੇਖੋ, ਥੋੜਾ ਮੈਂ ਨੇ ਰੱਜ ਪੁੱਜ ਕੇ ਖਾਧਾ ਨਹੀਂ ਅਜੇ ਕੁਛ ਹਨਾ, ਜੀ ਜੂ ਜਾਂ ਨਹੀਂ ਧਰਿਆ ਇੱਥੇ।
ਸੰਧੂ ਸਾਹਿਬ ਅਜੇ ਪੱਠਾ ਨਹੀਂ ਚੁੱਕਿਆ ਮੈਂ ਨੇ।
ਬਾਕੀ ਅਗਲੇ ਥਣਾਂ ਦੀ, ਮਗਰਲੇ ਥਣਾਂ ਦੀ ਚਵਾਈ ਤੁਸੀਂ ਵੇਖੋ, ਮੋਟੀ ਧਾਰ ਆ, ਠੀਕ ਆ ਜੀ। ਵੀ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ, ਜੇ ਕਿਤੇ ਭੂਰ ਛਿੱਟਾ ਆਇਆ ਤੇ ਆਪਾਂ ਵਿੱਚ ਦੱਸਣ ਯੋਗ ਵੀ ਹੈਗੀ ਗੱਲਬਾਤ।
ਸੰਧੂ ਸਾਹਿਬ ਉਸੇ ਵੇਲੇ ਦੱਸਾਂਗੇ, ਉਸੇ ਵੇਲੇ। ਚਲੋ ਵੀਰਾਂ ਭਰਾਵਾਂ ਆਪਣੇ ਲੈਣੀਆਂ।
ਹਾਂ, ਆਹ ਅਗਲੇ ਥਣਾਂ ਦੀ ਵੇਖੋ ਜੀ, ਆਹ ਵੇਖੋ ਆਉਂਦੀ ਗੰਮ ਗੰਮ ਕਿ ਨਹੀਂ।
ਪੋਲੀ ਬਹੁਤੀ ਭਾਵੇਂ 10 ਸਾਲਾਂ ਦਾ ਜਵਾਕ ਚੋਲੇ ਸੰਧੂ ਸਾਹਿਬ, ਏਡੀ ਪੋਲੀ ਅਜੇ ਪਸਮੀ ਨਹੀਂ ਜੰਮੇ ਉਤਰੇ ਪਤਾ ਰਮਰਾਤ ਨੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ, ਮਗਰ ਕੱਟੀ ਪਲੱਸ ਪੁਆਇੰਟ, ਠੀਕ ਆ ਜੀ।
ਇਹਦੇ ਥੱਲੇ ਅਮਰੀਕੇ ਬੱਚਾ ਲਾਈ,
ਤੇ ਇੱਧਰ ਇੱਕ ਵੈੜ ਦਾ ਆਪਾਂ ਵੇਰਵਾ ਨਜ਼ਰ ਸਾਂਝਾ ਕਰ ਦਿੰਦੇ ਆ, ਇਹਦੀਆਂ ਧਾਰਾਂ ਮਾਰ ਕੇ ਵੀ ਦਿਖਾ ਦਿਆਂਗੇ ਬਾਅਦ ਚ।
ਇਹਦੇ ਥੱਲੇ ਬੱਚਾ ਲਾ ਦੇ।
ਆਹ ਆ ਗਈ ਇੱਕ ਸੰਦੀਪ ਆਪਣੇ ਕੋਲ ਵੱਡੀ ਵੈੜ।
ਦੂਜਾ ਸੂਆ ਸੂਣ ਵਾਲੀ ਆ ਸੰਧੂ ਸਾਹਿਬ, ਬਹੁਤ ਜ਼ਿਆਦੀ ਵਹਿੜ ਚੰਗੀ ਆ, ਵੱਡੀ ਵਹਿੜ ਆ, ਪਲੀ ਜੰਮੀ ਵੀ ਚੰਗੀ ਆ।
ਹਾਂ ਹੂੰ ਹੂੰ
ਬਾਕੀ ਲਾਗੇ ਆ ਕੇ ਵਿਖਾਵਾ ਜੇ ਘੱਟੋ ਘੱਟ ਵੀ 10 ਦਿਨਾਂ ਦੀ ਪੈਂਡਿੰਗ ਆ।
ਆ ਲਓ, ਇੱਥੋਂ ਵਿਖਾ ਦਿਓ।
ਬਿਲਕੁਲ ਆ ਵੇਖੋ, ਸ਼ਹਿਦ ਇੱਕ ਉਂਗਲ ਤੇ ਪਾਇਆ ਆਪਾਂ ਮਖਿਆਲ,
ਹਾਂ ਲਓ ਜੀ, ਤਿੱਪਣ ਤੁਹਾਨੂੰ ਵਿਖਾ ਦਿੰਦੇ ਆ, ਚੌਂ ਦਾ ਮਖਿਆਲ ਹੀ ਆਉਣ ਡਿਆ, ਠੀਕ ਆ ਜੀ। ਅਗਲੇ ਥਣਾਂ ਦਾ ਤਿੱਪਣ ਆ ਦੋ ਦਾ, ਆਹ ਚੈੱਕ ਕਰੋ, ਆ ਦੋ ਥਣਾਂ ਦਾ ਤਿੱਪਣ ਆ, ਮਗਰਲੇ ਦਾ ਬਹਿਣੀ ਵਾਲਾ ਜਿਹੜਾ ਮਗਰਲਾ ਥਣ, ਠੀਕ ਆ ਜੀ।
ਦੂਜੀ ਉਂਗਲ ਤੇ ਪਾਇਆ ਸੰਧੂ ਸਾਹਿਬ,
ਆਹ ਕਰੋ ਚੈੱਕ, ਇੱਕੋ ਜਿਹਾ ਨੀਰਾ, ਇੱਕੋ ਜਿਹਾ ਬਿਲਕੁਲ ਸ਼ਹਿਦ ਮਖਿਆਲ, ਠੀਕ ਆ ਜੀ।
ਤੀਜੀ ਉਂਗਲ ਤੇ ਪਾਇਆ ਜੀ, ਚੌਥੀ ਉਂਗਲ ਦਾ ਪਾਇਆ ਜੀ।
ਆਹ ਵੇਖੋ ਜੀ,
ਬਾਕੀ ਥਣ ਵੀ ਇੱਧਰ ਦੇਖੋ, ਹੱਥੀਂ ਚਵਾਈ ਲਾ ਹੋਏ ਨਾ ਵਾ, ਇਹ ਨਾ ਕੋਈ ਆਖੇ ਇਸ ਤਰ੍ਹਾਂ ਵਾ ਮੁੱਠੀ ਚ ਆਉਂਦਾ ਵਾ।
ਹਾਂ ਲਓ ਜੀ, ਮੁੱਠੀ ਮੁੱਠੀ ਚ ਆਉਣ ਵਾਲਾ ਥਣ ਆ।
ਆਵੇ ਪੂਰਾ ਮੁੱਠੀ ਚ ਆਉਣ ਵਾਲਾ ਥਣ ਆ, ਸਿਰਫ ਅਜੇ ਕੱਚੀ ਆ, ਕੱਚੀ ਵਹਿੜ, ਨਰਮੀ ਨਰਮਿਆ ਵੱਛੀ।
ਹੈ ਇਧਰੋਂ ਪਿੱਛੋਂ ਵਿਖਾ ਦਿਓ, ਆਹ ਵਿਖਾ ਦਿਓ, ਆਹ ਵਿਖਾ ਦਿਓ, ਹੈ
ਹਾਂ ਕੋਈ ਸ਼ੱਕ ਨਹੀਂ, ਕੋਈ ਥਣ ਜਦੋਂ ਕੱਢ ਜਾਣਾ ਇਹਨੇ ਜਦੋਂ ਪਸਮੀ ਨਾ, ਬਹੁਤ ਜ਼ਿਆਦੀ ਵਹਿੜ ਚੰਗੀ ਆ।
ਆਹ ਲਓ ਜੀ। ਬਾਕੀ ਥੱਲੇ ਖਲਾਰ ਖਲੂਰ ਬੜਾ
ਖਲਾਰ ਬੜਾ ਜ਼ਿਆਦਾ, ਚਲੋ ਚੰਗਾ ਦੁੱਧ ਚਵਾ ਦੂਗੀ ਮੇਰੇ ਹਿਸਾਬ ਨਾਲ ਸੰਧੂ ਸਾਹਿਬ ਐਰਕੀ 20 ਕਿਲੋ ਦੁੱਧ ਬਾਈ ਚਵਾਊਗੀ ਜਿੱਡਾ ਵਜਨ ਆ।
ਚਵਾ ਜੂਗੀ, ਵੱਡੀ ਹੈ ਨਾ।
ਹਾਂਜੀ
ਬਾਕੀ ਲੰਬੀ ਲੂਬੀ ਵੀ ਚੰਗੀ ਆ, ਉਤੋਂ ਪਲੀ ਪਲੋਸੀ ਵੀ ਪੂਰੀ ਆ, ਚੌੜੀ ਆ ਉੱਤੇ, ਇਹ ਵੀ ਨਹੀਂ ਗੱਲਬਾਤ ਵੀ ਕੋਈ
ਰਾਜੀ ਵੀ ਚੰਗੀ ਆ, ਵਜਨ ਵਟਾ ਵੀ ਚੰਗਾ। ਨਹੀਂ ਨਹੀਂ ਸਾਂਭੀ ਆ ਸੰਧੂ ਸਾਹਿਬ, ਜਿੰਨੀ ਹੈਗੀ ਸਾਂਭੀ ਆ।
ਵੀ ਪਿੱਠ ਵਾਲੇ ਬੰਨੇ ਪੂਰੀ ਟਿਕਾਊ ਪਿੱਠ ਆ, ਵੀ ਢਲਕਵੀਂ ਨੀ ਗੀ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਲਓ ਵੀ ਵਹਿੜ ਵੇਖੋ ਮੇਰਾ ਭਰਾ, ਠੀਕ ਆ ਜੀ। ਫੁੱਲ ਹੀ ਵਜਨ ਲੋਡ ਆ ਤੇ ਪੂਰੇ ਵੱਡੇ।
ਸੰਧੂ ਸਾਹਿਬ ਜਿਹੜਾ ਡੰਗ ਜਾਨਵਰ ਆਊਗਾ ਆਪਣੇ ਅੱਡੇ ਤੇ ਖਰਾ ਆਊਗਾ, ਭਾਵੇਂ ਕੱਚਾ ਹੋਵੇ ਭਾਵੇਂ ਪੱਕਾ ਹੋਵੇ।
ਹਾਂ ਸੋ
ਥਣਾਂ ਦੀ ਪਿੱਛੇ ਭਾਰ ਦੀ ਫੁੱਲ ਗਰੰਟੀ ਜੇ ਇਹਦੀ ਵੀ।
ਲਓ ਜੀ, ਨਾੜਾਂ ਨੂੜਾਂ ਵੀ ਤੁਹਾਨੂੰ ਚੈੱਕ ਕਰਾ ਦਾਂਗੇ, ਵੇਨਸ ਵੂਨਸ ਵੀ ਬਾਕੀ ਕਾਫੀ ਆ ਲੇਵੇ ਦੇ ਉੱਪਰ।
ਹਾਂਜੀ ਸੀਲਸ ਲੱਗ ਗਿਆ, ਚਲੋ 20-22 ਕਿਲੋ ਦੁੱਧ ਆਰਾਮ ਨਾਲ ਨਾਪ ਦਊਗੀ।
ਹਾਂ ਇੱਥੇ
ਜੇ ਕੋਈ 4 ਦਿਨ ਸਾਂਭ ਲੂਗਾ ਤਾਂ ਅੱਜ ਭਾਅ ਨਾ ਦੇ ਦਾਂਗੇ, ਤਿਆਰ ਹੋਈ ਚਲੋ ਆਪਾਂ ਵੀ ਮੁੱਲ ਨਾਲ ਵੇਚਣੀ ਆ।
ਇੱਥੋਂ ਵਿਖਾ ਦਿਓ। ਹਾਂ ਸੰਦੀਪ ਮਾੜਾ ਇੱਥੇ ਰੁਕਿਆ, ਇੱਥੇ ਰੁਕਿਆ ਜੀ। ਆ ਵਿਖਾ ਦਿਓ, ਨਾੜ ਨੂੜ ਕਰਾ ਦਿਓ ਚੈੱਕ ਲੇਵੇ ਦੇ ਉੱਤੇ, ਠੀਕ ਆ। ਸੋ ਦੁੱਧ ਕਰਮ ਵਾਲੀ ਚਲੋ ਚਬਾਈ ਜਾਊਗੀ ਚੰਗਾ, ਆਵਾਂ ਧਾਵਾਂ ਤੇ ਜੇ ਆਉਣਾ ਇਹਨੇ 25 37 ਦਿਨ ਹੀ।
ਸੰਧੂ ਸਾਹਿਬ ਹਫਤਾ ਖੜਦੀ ਆ, ਚਲੋ ਮਹਾਰਾਜ ਕਿਰਪਾ ਕਰੇ ਪਹਿਲੀ ਵੀਡੀਓ ਚ ਵੇਖ ਜੇ ਨਾ ਵਿਕੀ ਤੇ ਫਿਰ ਦੂਜੀ ਵੀਡੀਓ ਸੰਧੂ ਸਾਹਿਬ ਆਪਾਂ ਫਿਰ ਵਿਖਾਵਾਂਗੇ ਇਹਨੂੰ।
ਹਾਂ ਹਾਂ, ਦੌੜ ਧੂੜ ਦੀ ਤਾਂ ਮਿਲਖਾ ਸਿੰਘ ਵਾਂਗੂ ਆ।
ਹਾਂਜੀ ਹਾਂਜੀ
ਹੈਂ ਲਓ ਜੀ, ਬਾਕੀ ਮੇਰਾ ਭਰਾ ਜਿਹੜੇ ਫਾਰਮਾਂ ਦੇ ਵਿੱਚ, ਚਲੋ ਕਿਸੇ ਭਰਾ ਨੇ ਛੋਟਾ ਫਾਰਮ ਸ਼ੁਰੂ ਕੀਤਾ, ਵੱਡੇ ਦੇ ਵਿੱਚ, ਵੈਸੇ ਵੀ ਘਰੇਲੂ ਕਿਸੇ ਪਰਿਵਾਰ ਨੇ ਕੋਈ ਚਲੋ ਗਾਂ ਖਰੀਦਣੀ ਆ ਤੇ ਪਾ ਸਕਦੇ ਤੇ ਤੁਸੀਂ ਐਡ ਕਰ ਸਕਦੇ ਜੇ।
ਹਾਂਜੀ ਹਾਂਜੀ
ਦੁੱਧ ਇਹਨੇ ਕਰਮ ਵਾਲੀ ਨੇ ਚਵਾਈ ਜਾਣਾ ਚੰਗਾ।
ਡਰ ਗਈ ਆ, ਚੱਲ ਰਹਿਣ ਦੇ, ਕੋਈ ਨਹੀਂ, ਰਹਿਣ ਦੇ।
ਲੇਵੇ ਲੂਵੇ ਦੀ ਬਣਤਰ ਚੰਗੀ ਆ, ਪੱਧਰ ਬਿਲਕੁਲ ਫਾੜੀ ਵਾਲਾ ਲੇਵਾ ਤੇ ਚਾਰੇ ਥਣਾਂ ਕੋਈ ਬੱਚੀ ਛਾਂਗ ਨਹੀਂ ਹੈਗੀ ਨਾਲ। ਆ ਕਰਾ ਦੇ ਚੈੱਕ, ਲੈ ਵਿਖਾ ਦੇ ਨਾਲ। ਸੋ ਤਿੱਪਣ ਤੁਹਾਨੂੰ ਬਿਲਕੁਲ ਦੋਸਤੋ ਚੌਂ ਉਂਗਲਾਂ ਤੇ ਬਿਲਕੁਲ ਤਿੱਪ ਕੇ ਵਿਖਾਤਾ, ਇੱਕੋ ਜਿਹਾ ਮਖਿਆਲ।
ਪੂਰੀ ਵੱਡੀ ਵਹਿੜ ਆ, ਕੋਈ ਛੋਟੀ ਨਹੀਂ ਗੀ ਸੰਧੂ ਸਾਹਿਬ।
ਤੇ ਇਹ ਸੰਦੀਪ ਦੇ ਦੇ ਫਿਰ ਅੱਜ ਜਾਇਜ਼ ਕਰਕੇ ਭਰਾ।
ਸੂਈ ਸਵਾਈ ਸੰਧੂ ਸਾਹਿਬ 65,000 ਦੀ ਦੇਵਾਂਗੇ।
ਹਾਂ,
ਅੱਜ ਆਪਾਂ ਜੈਸ ਨੂੰ ਜਿਹੜੀ 60,000 ਦੀ ਦੇ ਦਈਏ।
60 ਦੀ ਮਾਰ ਕੇ ਛਾਲ ਦੇ ਕੇ ਜਾਇਜ਼ 1000 1500 ਦੇ ਚੱਕਰ 'ਚ ਨਾ ਪਈਏ, ਇਕੱਠਾ ਹੀ ਡਾ ਦਈਏ, ਦੋ ਡਾ ਦਈਏ, ਤਿੰਨ ਡਾ, 57 ਦੀ ਦੇ ਦਈਏ,
ਹਾਂਜੀ, ਹਜ਼ਾਰ ਹੋਰ ਘੱਟ ਦੇ ਦਿਓ ਸੰਧੂ ਸਾਹਿਬ। ਹਾਂਜੀ, ਆਪੇ ਦੱਸ ਦੇ, ਧੱਕਾ ਹੋਇਆ ਨਾ, 58 ਦੀ ਕਰ ਲਓ, ਵੇਖ ਲਓ, ਕਰ ਲਓ।
58 ਦੀ ਕਰ ਦਈਏ, 58 ਦੀ ਕਰ ਲਾ ਜੇ 57 ਦੀ ਕਰ ਲਾ, ਦੇ ਦੇ 57 ਦੀ, ਕੋਈ ਨਹੀਂ।
ਹਾਂਜੀ ਹਾਂਜੀ, ਚੱਲ ਭਰਾ ਤੂੰ 57 ਜਾਣ ਦੇ, ਜਾਣ ਦੇ ਯਾਰ, ਜੇ 57 ਦੀ ਕਹਿਤਾ 57 ਜਾਣ।
ਲਓ ਜੀ 57,000 ਦੀ ਆ ਪੂਰੀ ਕੋਠੇ ਜਿੱਡੀ ਵੈੜ ਵੇਖੋ ਮੇਰੇ ਵੀਰ,
ਹਾਂ, ਵੱਡੀ ਵਹਿੜ ਆ, ਕੋਈ ਛੋਟੀ ਨਹੀਂ। 57 ਦੀ ਕਹਿ, 57 ਦੀ ਦੇ ਦਾਂਗੇ।
57,000 ਦੀ ਜਾਊਗੀ ਅੱਜ।
ਬਾਕੀ ਜੇ ਕੋਈ ਸੰਧੂ ਸਾਹਿਬ 10 ਦਿਨ ਸਾਂਭ ਲੇ ਵੱਛੀ, ਤੇ ਵੱਛੀ ਹੈਗੀ 65,000 ਦੀ ਕਿ ਨਹੀਂ ਉਤਰਾ?
ਆਹ ਨਹੀਂ ਵੈੜ ਹੈਗੀ ਆ, ਹੈਗੀ ਆ ਵੈੜ ਇੰਨੇ ਦੀ।
ਹਾਂ, ਲੇਵਾ ਲੂਆ ਚੰਗਾ ਵਹਿੜ ਦਾ, ਜਿੰਨੀ ਹੈਗੀ ਸਾਫ ਸੁਥਰੀ।
ਬਾਕੀ ਥੱਲਿਓਂ ਕਰਮ ਵਾਲੀ ਪੰਡ ਪਾਊਗੀ ਅਜੇ 25-37 ਦਿਨ ਹੀ ਦੱਸੂਗੀ ਆਪਦਾ ਆਪ।
ਹਾਂਜੀ ਹਾਂਜੀ, ਹਾਂ, ਆਪਣਾ ਵਿਖਾਓਗੇ।
ਹਾਂ
ਥਣ ਥੁਣ ਪੂਰਾ ਹੱਥੀ ਚਵਾਈ ਲਾ, ਮਿਲਕ ਵੇਣਾ ਵੇਖੋ ਕਿੰਨੀਆਂ ਲੱਗੀਆਂ, ਥਣ ਵੀ ਐਨ ਕੁੜੀਆਂ ਹੱਥ ਚਵਾਈ ਲਾ ਆਉਂਦਾ।
ਹਾਂ, ਨਹੀਂ ਨਾੜ ਨੂੜ ਚੰਗੀ ਆ। ਨਹੀਂ ਨਹੀਂ ਵਧੀਆ, ਠੀਕ ਆ, ਠੀਕ ਆ। ਬਸ ਟਿੱਪਣਾ ਮਖਿਆਲ ਪੂਰਾ ਕੇ।
ਹਾਂਜੀ,
ਤੇ ਇਹ ਅੱਜ ਦੋਸਤੋ ਐਨੀਮਲ ਨੇ ਇੱਕ ਤੁਹਾਨੂੰ ਇੱਧਰ ਜਿਹੜੀ ਮੱਝ ਵਿਖਾ ਦਿੰਦੇ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ। ਇਹ ਪਸਮੀ ਆ ਸੰਦੀਪ, ਮਾਰ ਦਿਓ ਚਾਰ ਚਾਰ ਧਾਰਾਂ ਇਹਦੀਆਂ ਵੀ, ਕੋਈ ਗੱਲ ਨਹੀਂ।
ਡਰਦੀ ਆ ਮੈਨੂੰ ਜਾਪਦੀ ਸੰਧੂ ਸਾਹਿਬ ਥੋੜੀ ਜੀ, ਇਹਦੇ ਨਾਲ ਲੇਟ ਚੋ ਕੇ ਲੈਂਦੀ ਏ।
ਆਹ ਲਓ ਜੀ, ਠੀਕ ਹੈ ਜੀ।
ਵੇਖੋ ਪੋਲੀ ਗੱਡੀ ਆ,
ਚੱਲ ਠੀਕ ਆ ਜੀ, ਲਓ ਵੀ ਠੀਕ ਆ। ਇੱਕ ਵੀਰ ਸੰਦੀਪ ਆਪਣੇ ਜਿਹੜੇ ਸੰਪਰਕ ਨੰਬਰ ਆ ਉਹ ਵੀ ਆਪਾਂ ਸਾਂਝੇ ਕਰ ਦਈਏ। ਤੇ ਅੱਜ ਜਿਹੜੇ ਦੋਸਤੋ ਇਹ ਤੁਹਾਨੂੰ ਐਨੀਮਲ ਦਿਖਾ ਦਿੱਤੇ ਆ, ਟੋਟਲ 5 ਨਗ ਸੀਗੇ।
ਬਿਲਕੁਲ ਭਾਅ ਨਰਮ ਕੀਤੇ ਆਪਾਂ ਸੰਧੂ ਸਾਹਿਬ।
ਹਾਂ, ਜਾਇਜ਼ ਮੁੱਲ ਦੇ ਵਿੱਚ ਪਸ਼ੂ ਆ, ਠੀਕ ਆ।
ਜਿਹੜੇ ਆਪਣੇ ਨੰਬਰ ਹੈਗੇ ਆ ਸੰਧੂ ਸਾਹਿਬ, ਇੱਕ ਨੰਬਰ ਆਪਣਾ ਹੈਗਾ ਜੀ 84370 ਜੀ 38939 ਜੀ, ਇੱਕ ਨੰਬਰ ਹੈਗਾ ਜੀ 98146 ਜੀ 38939 ਜੀ।
ਹਾਂਜੀ ਠੀਕ ਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।